ਪੰਜਾਬ ਪੰਜ ਦਰਿਆਵਾਂ ਦੀ ਧਰਤੀ ਤੇ ਅੱਜ ਪਾਣੀ ਦੀ ਮਾਰ ਹੇਠ। ਤਕਰੀਬਨ ਤਿੰਨ ਲੱਖ ਤੋਂ ਜ਼ਿਆਦਾ ਏਕੜ ਫਸਲ ਖਰਾਬ ਹੋ ਚੁੱਕੀ ਹੈ, ਇੱਕ ਹਜ਼ਾਰ ਤੋਂ ਜ਼ਿਆਦਾ ਪਿੰਡ ਪ੍ਰਭਾਵਿਤ ਹੋਏ ਨੇ ਤੇ ਬਹੁਤ ਸਾਰੀਆਂ ਜਾਨਾਂ ਵੀ ਜਾ ਚੁੱਕੀਆਂ ਨੇ। ਚਲੋ ਅਜੇ ਉਹਨਾਂ ਦਾ ਹਿਸਾਬ ਉਹਨਾਂ ਪ੍ਰਸ਼ਾਸਨ ਵੱਲੋਂ ਨਹੀਂ ਕੀਤਾ ਗਿਆ। ਸੋ ਅੱਜ ਅਸੀਂ ਇੰਨਾ ਹੀ ਕੁਝ ਮੁੱਦਿਆਂ ਤੇ ਗੱਲ ਕਰਾਂਗੇ, ਜਿਸ ਦੇ ਵਿੱਚ ਇਹ ਹੜ੍ਹ ਕਦੋਂ ਆਏ, ਇਸ ਤੋਂ ਪਹਿਲਾਂ ਵੀ ਕਦੋਂ ਆਏ ਨੇ, ਇਹਨਾਂ ਦਾ ਕੀ ਕੀ ਨੁਕਸਾਨ ਹੋਏ ਨੇ, ਸਰਕਾਰ ਕੀ ਕਰ ਰਹੀ ਹੈ ਇਹਨਾਂ ਉੱਤੇ। ਚਲੋ ਸਭ ਤੋਂ ਪਹਿਲਾਂ ਸਵਾਗਤ ਕਰਦੇ ਗਗਨ ਜੀ ਦਾ। ਗਗਨ ਜੀ, ਸਵਾਗਤ ਹੈ ਤੁਹਾਡਾ।
ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਦੀ ਸਾਡੀ ਵੀਡੀਓ ਅਸੀਂ ਕਾਫੀ ਰਿਸਰਚ ਕੀਤੀ ਹੈ ਤੇ ਜਰੂਰ ਸੁਣਿਓ ਇਹਨੂੰ ਐਂਡ ਤੱਕ, ਕਿਉਂਕਿ ਕਾਫੀ ਇਦਾਂ ਦੀਆਂ ਡਿਟੇਲਾਂ ਅਸੀਂ ਸ਼ੇਅਰ ਕਰਾਂਗੇ ਕਿ ਜਿਹੜੀਆਂ ਸ਼ਾਇਦ ਤੁਹਾਨੂੰ ਕਿਤੋਂ ਹੋਰ ਸੁਣਨ ਚ ਨਹੀਂ ਮਿਲ ਰਹੀਆਂ, ਤੇ ਅਸੀਂ ਕੱਢ ਕੇ ਲਿਆਏ ਹਾਂ ਡਿਟੇਲਾਂ, ਤੇ ਇਹਨੂੰ ਜਰੂਰ ਐਂਡ ਤੱਕ ਵੀਡੀਓ ਨੂੰ ਸੁਣਿਆ ਜਾਵੇ, ਤੁਹਾਨੂੰ ਵੀ ਕਾਫੀ ਕੁਝ ਜਾਣਨ ਨੂੰ ਮਿਲੇਗਾ ਕਿ ਕੀ ਹੋ ਕੀ ਰਿਹਾ ਹੈ।
ਜੀ ਗਗਨ ਜੀ, ਆਪਾਂ ਆਹ ਹੜ੍ਹਾਂ ਦੀ ਮਾਰ ਦੱਸਿਆ ਜਾ ਰਿਹਾ ਕਿ ਬਹੁਤ ਵੱਡੀ ਆ ਜਿਸ ਤਰ੍ਹਾਂ ਨਾ ਇਸ ਵਾਰ, ਪਰ ਤੁਹਾਡੇ ਕੋਲ ਕੁਝ ਅਠਾਸੀ ਦੇ ਅੰਕੜੇ ਵੀ ਨੇ ਜਿਨ੍ਹਾਂ ਨੂੰ ਪਹਿਲਾਂ ਕਿਹਾ ਜਾਂਦਾ ਸੀ ਕਿ ਕਾਫੀ ਵੱਡੀ ਮਾਰ ਪੰਜਾਬ ਪਹਿਲਾਂ ਵੀ ਹੰਢਾ ਚੁੱਕਿਆ ਇਦਾਂ ਦੀ, ਉਹਨਾਂ ਬਾਰੇ ਵੀ ਕੁਝ ਦੱਸੋ ਜੋ ਅੰਕੜੇ ਨੇ ਤੁਹਾਡੇ ਕੋਲ।
ਜੀ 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 ਉੱਨੀ ਸੌ ਅਠਾਸੀ ਦੇ ਵਿੱਚ ਜਿਹੜਾ ਹੜ੍ਹ ਆਇਆ ਸੀਗਾ ਉਹਦੇ ਬਾਰੇ ਮੈਂ ਰਿਸਰਚ ਕੀਤੀ ਕਿ ਚਲੋ ਬੰਦਾ ਕਈ ਵਾਰੀ ਵੀਡੀਓ ਵੇਖ ਕੇ ਇਮੋਸ਼ਨਲ ਹੋ ਜਾਂਦਾ, ਕੋਈ ਰੀਲ ਵੇਖ ਲੈਂਦਾ ਜਾਂ ਕੁਛ ਆ, ਤੇ ਉੱਤੇ ਮੈਂ ਰਿਸਰਚ ਕੀਤੀ ਤੇ ਮੈਂ ਕੁਛ ਵੀ ਆਪਣੇ ਵੱਲੋਂ ਨਹੀਂ ਬੋਲੂੰਗਾ, ਮੈਂ ਜਿਹੜੇ ਮੇਰੇ ਸੋਰਸ ਨੇ ਉਹ ਸਾਰੇ ਤੁਹਾਨੂੰ ਦੱਸਾਂਗਾ ਕਿ ਮੈਂ ਕਿੱਥੋਂ ਇਨਫੋਰਮੇਸ਼ਨ ਪੜ੍ਹ ਕੇ ਦੱਸ ਰਿਹਾ ਵਾਂ। ਮੈਂ ਜਿਹੜੀ ਪਹਿਲੀ ਇਨਫੋਰਮੇਸ਼ਨ ਪੜ੍ਹੀ ਇਹ ਸੀਗਾ ਸੋਰਸ ਟਾਈਮਜ਼ ਆਫ ਇੰਡੀਆ ਤੋਂ। ਇਹਦੇ ਵਿੱਚ ਲਿਖਿਆ ਗਿਆ ਕਿ ਇੰਡੀਅਨ ਆਰਮੀ ਦਾ ਜਰਨਲ ਸੀਗਾ ਬੀ ਐਨ ਬੀ ਐਨ ਕੁਮਾਰ, ਜਿਹੜਾ ਕਿ ਚੇਅਰਮੈਨ ਸੀਗਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ, ਜਿਹਨੂੰ ਕਿ ਬੀਬੀਐਮਬੀ ਆਂਦੇ ਆ, ਉੱਨੀ ਸੌ ਅਠਾਸੀ ਦੇ ਵਿੱਚ।
ਅੱਛਾ ਜੀ। ਹਾਂਜੀ। ਅੱਛਾ ਜੀ।
ਉਸ ਬੰਦੇ ਦੇ ਨਾਲ ਇੱਕ ਹੋਰ ਬੰਦਾ ਸੀਗਾ ਜਿਹਦਾ ਨਾਂ ਸੀਗਾ ਸੁਦਰਸ਼ਨ ਨਾਟ, ਜੋ ਜੋ ਕਿ Punjab former assistant engineer irrigation department ਦਾ ਸੀਗਾ।
ਹਾਂਜੀ।
ਉਸ ਬੰਦੇ ਦੀ ਸਟੇਟਮੈਂਟ ਵੱਲੋਂ ਇਹ ਦੱਸਿਆ ਗਿਆ ਵਾ, ਸੁਦਰਸ਼ਨ ਨਾਥ ਦੀ ਸਟੇਟਮੈਂਟ ਜਿਹੜੀ ਲਈ ਗਈ ਸੀ, ਉਹਨੇ ਕਿਹਾ ਵਾ ਕਿ ਜਿਹੜੇ ਫਲੱਡ ਦੇ ਗੇਟ ਉੱਨੀ ਸੌ ਅਠਾਸੀ ਦੇ ਵਿੱਚ ਖੋਲੇ ਗਏ ਉਹ ਇੰਨੇ ਜ਼ਿਆਦਾ ਕਦੀ ਵੀ ਨਹੀਂ ਸੀ ਖੋਲੇ ਗਏ, ਨਾ ਅਠਾਸੀ ਤੋਂ ਪਹਿਲਾਂ ਨਾ ਅਠਾਸੀ ਤੋਂ ਬਾਅਦ।
ਹਾਂਜੀ।
ਉਹ 'ਚ ਪੌਂਗ ਰਿਵਰ ਦਾ ਜਿਹੜਾ ਪਾਣੀ ਸੀ ਤਿੰਨ ਲੱਖ ਕਿਊਬਿਕ ਮੀਟਰ ਤੁਸੀਂ ਇਹ ਲਾ ਲਓ ਜਿਹੜਾ ਕਿ ਰਿਲੀਜ਼ ਕੀਤਾ ਗਿਆ ਬਿਆਸ ਦਰਿਆ ਦੇ ਵਿੱਚ।
ਹਾਂਜੀ।
ਉਸ ਤੋਂ ਬਾਅਦ ਚਾਰ ਲੱਖ ਕਿਊਬਿਕ ਮੀਟਰ ਜਿਹੜਾ ਪਾਣੀ ਆ ਉਹ ਭਾਖਲਾ ਭਾਖੜਾ ਨੰਗਲ ਦਾ ਜਿਹੜਾ ਕਿ ਸਤਲੁਜ ਦੇ ਵਿੱਚ ਛੱਡਿਆ ਗਿਆ।
ਉਹਨਾਂ ਉੱਨੀ ਸੌ ਅਠਾਸੀ ਦੇ ਵਿੱਚ। ਤੇ ਸਤਲੁਜ 'ਚ ਇੰਨਾ ਪਾਣੀ ਦਾ ਫਲੋ ਤੇਜ਼ ਹੋ ਗਿਆ ਸੀਗਾ ਕਿ ਇਹਨਾਂ ਨੂੰ ਜਿਹੜੇ ਬਵੰਜਾ ਗੇਟ ਆ ਉਹ ਖੋਲਣੇ ਪਏ ਕਿ ਹਰੀਕੇ ਪੱਤਨ ਅ, ਹਰੀਕੇ ਦੇ ਜਿਹੜੇ ਬੰਨ ਆ ਉਹ ਨਾ ਟੁੱਟ ਜਾਣ।
ਹਾਂਜੀ।
ਜਿਹੜਾ ਬਿਆ- ਅ, ਸਤਲੁਜ ਦੇ ਵਿੱਚ ਪਾਣੀ ਦੀ ਕਪੈਸਿਟੀ ਸੀਗੀ, ਉਹ ਉਹਦੇ ਵੱਲੋਂ ਦੱਸਿਆ ਗਿਆ, ਇਹ ਮੇਰੇ ਵੱਲੋਂ ਕੁਝ ਨਹੀਂ ਐਡ ਕੀਤਾ ਗਿਆ, ਸੁ- ਅ, ਸੁਖਦਰਸ਼ਨ ਵੱਲੋਂ, ਕਿ ਜਿਹੜਾ ਕਿ the water release into the Sutlej, ਜਿਹੜਾ ਸਤਲੁਜ ਚ ਪਾਣੀ ਛੱਡਿਆ ਗਿਆ, ਡਬਲ ਦਾ ਰਿਵਰ ਕਪੈਸਿਟੀ, ਯਾਨੀ ਕਿ ਰਿਵਰ ਦੀ ਕਪੈਸਿਟੀ ਤੋਂ ਡਬਲ ਸੀਗਾ।
ਹਾਂਜੀ। ਜੀ।
ਤੇ ਉਹ ਉਹਦੇ ਵਿੱਚ ਜਿਹੜਾ ਬੀ ਐਨ ਕੁਮਾਰ ਸੀਗਾ, ਚੇਅਰਮੈਨ ਭਾਖੜਾ ਅ, ਬਿਆਸ ਮੈਨੇਜਮੈਂਟ ਦਾ, ਉਹਨੂੰ ਫਿਰ ਇਸ ਚੀਜ਼ ਦੇ ਅ, ਉਹ ਮੰਨਿਆ ਗਿਆ ਕਿ ਇਹ ਬੰਦੇ ਨੇ ਸਾਜ਼ਿਸ਼ ਰਹੀ ਆ ਕਿ ਹਾਂ ਉੱਨੀ ਸੌ ਅਠਾਸੀ ਚ ਜਿਹੜਾ ਖਾੜਕੂਵਾਦ ਸੀਗਾ ਪੰਜਾਬ 'ਚ, ਉਹਦੇ ਕਰਕੇ ਇਹਨਾਂ ਨੇ ਇਹ ਪਾਣੀ ਛੱਡਿਆ।
ਹਾਂਜੀ।
ਤੇ ਸੱਤ ਨਵੰਬਰ ਉੱਨੀ ਸੌ ਅਠਾਸੀ ਨੂੰ ਉਸ ਬੰਦੇ ਦਾ ਖਾੜਕੂਆਂ ਵੱਲੋਂ ਸੋਧਾ ਲਾਇਆ ਗਿਆ
ਹਾਂਜੀ।
ਸੈਕਟਰ ਪੈਂਤੀ ਚੰਡੀਗੜ੍ਹ 'ਚ।
ਅੱਛਾ ਜੀ।
ਤੇ ਇਹ ਇਹ ਟ੍ਰੈਜੇਡੀ ਇਹਨਾਂ ਵੱਲੋਂ ਖੁਦ ਲਿਖੀ ਗਈ ਆ, ਇਹ ਮੈਂ ਆਪਣੇ ਵੱਲੋਂ ਕੋਟ ਨਹੀਂ ਕੀਤੀ ਕੀਤਾ ਕਿ ਇਹ ਪਾਰਟ ਮੈਨ ਮੇਡ ਟ੍ਰੈਜੇਡੀ ਆ ਤੇ ਪਾਰਟ ਐਕਟ ਆਫ ਗੋਡ ਵਿੱਚ। ਐਕਟ ਆਫ ਗੋਡ ਵੀ ਇਹਨਾਂ ਨੇ ਪਾਇਆ ਵਾ, ਪਰ ਮੈਨੂੰ ਲੱਗਦਾ ਜਿੱਥੋਂ ਤੱਕ ਜੋ ਚੀਜ਼ਾਂ ਪੜ੍ਹੀਆਂ ਮੈਂ, ਉਹ ਚ ਐਕਟ ਆਫ ਗੋਡ ਤੇ ਕਿਤੇ ਨਹੀਂ ਆ, ਇਹ ਐਕਟ ਆਫ ਮੈਨ ਹੀ ਆ, ਜੋ ਉਹਦੇ ਵਿੱਚ ਚੀਜ਼ਾਂ ਇਨਵੋਲਵ ਹੋਈਆਂ, ਜੋ ਬੰਦਿਆਂ ਦੇ ਬਿਆਨ ਸੀਗੇ ਤੇ ਜੋ ਉਹਦਾ ਬਾਅਦ ਚ ਨਤੀਜਾ ਹੋਇਆ। ਉਹਨੂੰ ਮਾਰਨ ਵਾਲਾ ਸੀਗਾ ਜਿਹਨੇ ਉਹਨੂੰ ਮਾਰਨ ਦੀ ਪਲੈਨਿੰਗ ਕੀਤੀ ਸੀ, ਉਹ ਪਰਮਜੀਤ ਸਿੰਘ ਪੰਜਵੜ, ਜਿਹਦਾ ਹੁਣ ਲਾਹੌਰ ਦੇ ਵਿੱਚ ਅਹ, ਕਤਲ ਹੋਇਆ।
ਜੀ।
ਪਰਮਜੀਤ ਸਿੰਘ ਪੰਜਵੜ, ਉਦੋਂ ਉੱਨੀ ਸੌ ਅਠਾਸੀ ਦੇ ਵਿੱਚ ਉਹਦਾ ਕਾਫੀ ਨਾਂ ਆਇਆ ਸੀਗਾ। ਉਸ ਬੰਦੇ ਵੱਲੋਂ ਕਹਿੰਦੇ ਆ ਕਿ ਇਹਨੂੰ ਅਹ, ਮਾਰਿਆ ਗਿਆ। ਤੇ ਸਤਲੁਜ ਬਿਆਸ ਹੁਣ ਇਸ ਟਾਈਮ ਜਿਹੜੇ ਹੜ੍ਹ ਆਏ ਆ ਪੰਜਾਬ ਦੇ ਵਿੱਚ, ਅਸੀਂ ਉਹਨਾਂ ਬਾਰੇ ਤੁਸੀਂ ਚਾਨਣਾ ਪਾਓ ਜਸ਼ਨ ਜੀ ਕਿ ਤੁਸੀਂ ਕੀ ਰਿਸਰਚ ਕੀਤੀ ਉਹਨਾਂ ਬਾਰੇ।
ਨਹੀਂ, ਉਹਨਾਂ ਬਾਰੇ ਜੋ ਅੰਕੜੇ ਅਜੇ ਚਲੋ ਪ੍ਰੋਪਰ ਅੰਕੜੇ ਤੇ ਨਹੀਂ ਮਿਲ ਸਕੇ ਸਾਰੇ, ਕਿਉਂਕਿ ਅਜੇ ਕਾਰਵਾਈ ਚੱਲ ਰਹੀ ਆ, ਪਰ ਜੋ ਜ਼ਿਆਦਾਤਰ ਮੋਟਾ-ਮੋਟਾ ਦੱਸਿਆ ਜਾ ਰਿਹਾ ਉਹੀ ਆ ਕਿ ਤਿੰਨ ਲੱਖ ਏਕੜ ਦੇ ਕਰੀਬ ਕਿੱਲਿਆਂ ਦੇ ਕਰੀਬ ਫਸਲ ਜਿਹੜੀ ਆਲਰੇਡੀ ਬਰਬਾਦ ਹੋ ਚੁੱਕੀ ਆ, ਜਿਹੜੀ ਕਿ ਟੋਟਲ ਰਕਬਾ ਜੋ ਆਪਣਾ ਬੀਜਿਆ ਗਿਆ ਵਾ ਝੋਨੇ ਦਾ, ਉਹਦਾ ਦਸ ਤੋਂ ਪੰਦਰਾਂ ਪਰਸੈਂਟ ਦੇ ਲਾਗੇ ਬਣਦੀ ਆ।
ਹਾਂ ਹਾਂ
ਤੇ ਉਹ ਤੁਸੀਂ ਸਮਝ ਸਕਦੇ ਜੋ ਕਿੱਡਾ ਵੱਡਾ ਇੱਕ ਨੰਬਰ ਬਣਦਾ ਹੈ।
ਹਾਂ
ਪਰ ਜਿਹੜੇ ਪਰਿਵਾਰ ਦੀ ਜ਼ਮੀਨ ਚਲੀ ਗਈ ਆ, ਫਸਲ ਚਲੀ ਗਈ, ਉਹਨਾਂ ਲਈ ਤੇ ਉਸ ਤੋਂ ਵੀ ਜ਼ਿਆਦਾ ਦਰਦਨਾਕ ਚੀਜ਼ ਆ ਨਾ ਉਹ।
ਇਹ
ਫਿਰ ਉਸ ਤੋਂ ਇਲਾਵਾ ਹਾਂਜੀ।
ਇਹਦੇ ਚ ਮੈਂ ਪੜ੍ਹ ਰਿਹਾ ਸੀਗਾ ਕਿ ਜਿਹੜਾ ਇਹ ਹੁਣ ਇਸ ਟਾਈਮ ਹੜ੍ਹ ਆਇਆ ਵਾ, ਇਹਦੇ ਵਿੱਚ ਜਿਹੜੇ ਜ਼ਿਆਦਾ ਜਿਹੜੇ ਪੰਜਾਬ ਦੇ ਸ਼ਹਿਰ ਜਿੱਥੇ ਜ਼ਿਆਦਾ ਨੁਕਸਾਨ ਹੋਇਆ, ਉਹਨਾਂ 'ਚ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਪਠਾਨਕੋਟ, ਫਾਜ਼ਿਲਕਾ, ਕਪੂਰਥਲਾ ਤੇ ਹੁਸ਼ਿਆਰਪੁਰ। ਯਾਨੀ ਕਿ ਤੁਸੀਂ ਲਾ ਲਓ ਰਿਪੋਰਟ ਦੇ ਮੁਤਾਬਕ ਕੱਲਾ ਇਕਤਾਲੀ ਹਜ਼ਾਰ ਏਕੜ।
ਕੱਲਾ ਫਾਜ਼ਿਲਕਾ ਦੇ ਵਿੱਚ ਅਫੈਕਟ ਹੋਇਆ ਵਾ ਇਕਤਾਲੀ ਹਜ਼ਾਰ ਕੱਲਾ ਫਾਜ਼ਿਲਕਾ।
ਹਾਂ, ਆ ਦੱਸਿਆ ਜਾ ਰਿਹਾ ਸਭ ਤੋਂ ਜ਼ਿਆਦਾ ਫਾਜ਼ਿਲਕਾ ਇਕਤਾਲੀ ਹਜ਼ਾਰ ਦੇ ਕਰੀਬ।
ਹਾਂ
ਫਿਰ ਉਸ ਤੋਂ ਬਾਅਦ ਜਿੱਦਾਂ ਫਿਰੋਜ਼ਪੁਰ ਛੱਬੀ ਹਜ਼ਾਰ ਦੇ ਕਰੀਬ, ਕਪੂਰਥਲਾ ਅਠਾਈ ਹਜ਼ਾਰ ਦੇ ਕਰੀਬ, ਪਠਾਨਕੋਟ ਸਤਾਰਾਂ ਤੇ ਤਰਨਤਾਰਨ ਦਾ ਏਰੀਆ ਵੀ ਚੌਵੀ ਹਜ਼ਾਰ ਦੇ ਕਰੀਬ ਤੇ ਹੁਸ਼ਿਆਰਪੁਰ ਤੇਰਾਂ ਹਜ਼ਾਰ ਦੇ ਕਰੀਬ, ਮਤਲਬ ਜਿਨ੍ਹਾਂ ਵਿੱਚ ਜ਼ਿਆਦਾ ਮਾਰ ਪਈ ਹੈ ਫਸਲਾਂ ਨੂੰ।
ਹਾਂ ਹਾਂ ਤੇ ਇਹਨਾਂ ਚ ਪਿੰਡ ਪਿੰਡਾਂ ਦੀ ਜਿਹੜੀ ਰਿਪੋਰਟ ਆ, ਗੁਰਦਾਸਪੁਰ ਤਿੰਨ ਸੌ ਤੇਈ ਪਿੰਡ, ਕਪੂਰਥਲਾ ਇੱਕ ਸੌ ਸੱਤ ਤੇ ਫਿਰੋਜ਼ਪੁਰ ਇੱਕ ਸੌ ਇੱਕ। ਬਾਕੀਆਂ ਦਾ ਡਾਟਾ ਹੈ ਨਹੀਂ ਆ। ਪਰ ਇੱਕ ਚੀਜ਼ ਇਹਦੇ ਵਿੱਚ ਹੋਰ ਐਡ ਕਰਨ ਵਾਲੀ ਆ ਕਿ ਜੇ ਇਹ ਹੜ੍ਹਾਂ ਦਾ ਅੰਦਾਜ਼ਾ ਲਾਇਆ ਜਾਵੇ ਕਿ ਐਦਾਂ ਕਿਉਂ ਹੋਇਆ, ਤੇ ਇਸ ਟਾਈਮ ਅਮਿਤ ਸ਼ਾਹ ਜੋ ਦੇਸ਼ ਦਾ ਸਾਡਾ ਮੰਤਰੀ ਆ, ਉਹ ਇਸ ਟਾਈਮ ਬੈਠਾ ਵਾ ਕਸ਼ਮੀਰ ਦੇ ਵਿੱਚ, ਉਹਦੀ ਮੀਟਿੰਗ ਹੋਈ ਆ ਉਮਰ ਅਬਦੁੱਲਾ ਨਾਲ।
ਹਾਂਜੀ। ਜੀ। ਹਾਂਜੀ।
ਉਮਰ ਅਬਦੁੱਲਾ ਦਾ ਸਟੇਟਮੈਂਟ ਆਈ ਆ, ਜਿਹੜਾ ਚੀਫ ਮਿਨਿਸਟਰ ਆ ਜੰਮੂ ਤੇ ਕਸ਼ਮੀਰ ਦਾ, ਕਿ ਸਾਡੇ ਇੱਥੇ ਕਹਿੰਦਾ ਛੇ ਸੌ ਬਾਰਾਂ ਐਮ ਐਮ ਰੇਨਫਾਲ ਹੋਈ ਆ ਜੰਮੂ ਚ ਅਗਸਤ ਦੋ ਹਜ਼ਾਰ ਅਗਸਤ ਤੇਈ ਤੋਂ ਲੈ ਕੇ ਹੁਣ ਤੱਕ।
ਹੂੰ। ਹਾਂਜੀ।
ਯਾਨੀ ਕਿ ਅੱਜ ਅਸੀਂ ਵੀਡੀਓ ਰਿਕਾਰਡ ਕਰ ਰਹੇ ਹਾਂ, ਅੱਜ ਇੱਕ ਤਰੀਕ ਹੈ ਸ਼ਾਇਦ, ਪਰ ਇਹ ਆਰਟੀਕਲ ਕੱਲ ਦਾ ਆ, ਇੱਕ ਤਰੀਕ ਦਾ ਆਰਟੀਕਲ ਆ ਇਹ।
ਹਾਂ। ਹੂੰ।
ਉਹਦੇ ਚ ਉਹਨੇ ਕਿਹਾ ਵਾ ਕਿ ਇਹ ਜਿਹੜੀ ਰੇਨਫਾਲ ਆ, ਇਹ ਹੈਗੀ ਸੱਤ ਸੌ ਛੱਬੀ ਪਰਸੈਂਟ ਜ਼ਿਆਦਾ ਹੋਈ ਆ ਰੇਨਫਾਲ ਹੁਣ ਤੱਕ, ਜਿੰਨੀ ਵੀ ਰੇਨ ਹੋਈ ਆ ਉੱਨੀ ਸੌ ਪੰਜਾਹ ਤੋਂ ਲੈ ਕੇ ਹੁਣ ਤੱਕ।
ਉਮੀਦ। ਹਾਂ। ਹੂੰ।
ਯਾਨੀ ਕਿ ਕਿਤੇ ਨਾ ਕਿਤੇ ਤਾਂ ਇਹ ਮੀਂਹ ਨੇ ਮੀਂਹ ਵੀ ਕਿਤੇ ਨਾ ਕਿਤੇ ਇਹਦਾ ਰਿਹਾ ਵਾ ਕਿ ਹਾਂ ਹੁਣ ਜਿਹੜੇ ਹੜ੍ਹ ਅਸੀਂ ਪੰਜਾਬ 'ਚ ਵੇਖਣ ਡਏ ਆ, ਹਿਮਾਚਲ 'ਚ ਜਿਹੜਾ ਮੀਂਹ ਪਿਆ।
ਨਹੀਂ, ਇਹਦੇ ਚ ਨਾ ਅ, ਗੱਲਾਂ ਨੇ ਜਿੱਦਾਂ ਤੂੰ ਨਾ ਜਿੱਦਾਂ ਆਪਾਂ ਟਾਈਟਲ ਵੀ ਦਿੱਤਾ ਹੈ ਹਨਾ ਕਿ ਕੁਦਰਤੀ ਆ ਕਿ ਜਾਂ ਮਨੁੱਖ ਵੱਲੋਂ ਕੀਤਾ ਗਿਆ, ਇਹ ਦੋਨੋਂ ਚੀਜ਼ਾਂ ਹੀ ਆ।
ਹਾਂ ਹਾਂ
ਜਿੱਦਾਂ ਕਿ ਕੁਦਰਤ ਦੀ ਮਾਰ ਤੇ ਚਲੋ ਹੈਗੀ ਆ ਕਿ ਉਮੀਦ ਤੋਂ ਜ਼ਿਆਦਾ। ਮੈਂ ਨਾ ਕੁਝ ਪੜ੍ਹ ਰਿਹਾ ਸੀ ਪੁਰਾਣੀ ਜਾਣਕਾਰੀ, ਜਿੱਦਾਂ ਅਠਾਸੀ ਦੇ ਵਿੱਚ ਵੀ ਕੁਝ ਉਹਨਾਂ ਗੱਲ ਇਹੋ ਕਹੀ ਸੀ ਕਿ ਜਿੱਦਾਂ ਆਪਣਾ ਸਮਾਂ ਹੁੰਦਾ ਨਾ, ਜਿੱਦਾਂ ਸਤੰਬਰ ਦੇ ਅੱਧ ਤੋਂ ਬਾਅਦ, ਅਗਸਤ ਤੋਂ ਅੱਧ ਦੇ ਬਾਅਦ ਦਾ ਸਮਾਂ ਤੇ ਸਤੰਬਰ ਦੀ ਸ਼ੁਰੂਆਤ ਵਾਲਾ, ਇਹਦੇ ਵਿੱਚ ਜਿੱਦਾਂ ਹਿਮਾਚਲ, ਜੰਮੂ ਵੱਲ ਨਾ ਮੀਂਹ ਬਹੁਤ ਜ਼ਿਆਦਾ ਪੈਂਦੇ ਨੇ ਤੇ ਪੰਜਾਬ ਦੇ ਵਿੱਚ ਵੀ ਕਈ ਵਾਰ ਇਸ ਸਮੇਂ ਮੀਂਹ ਬਹੁਤ ਜ਼ਿਆਦਾ ਪੈਂਦੇ ਨੇ।
ਹਾਂ ਹਾਂ ਹਾਂ
ਮਤਲਬ ਜਿਹੜਾ ਸਮਾਂ ਏਦਾਂ ਦਾ ਆਉਂਦਾ ਨਾ ਜਦੋਂ ਦੋਨੋਂ ਜਗ੍ਹਾ ਤੇ ਇੱਕੋ ਵਾਰ 'ਚ ਹੀ ਮੀਂਹ ਜ਼ਿਆਦਾ ਪੈਂਦੇ ਨੇ, ਉਦੋਂ ਪ੍ਰੋਬਲਮ ਕੀ ਹੋ ਜਾਂਦੀ ਹੈ ਕਿ ਡੈਮਾਂ 'ਚ ਪਾਣੀ ਬਹੁਤ ਜ਼ਿਆਦਾ ਆ ਜਾਂਦਾ ਹੈ।
ਹਾਂ
ਜਿੱਦਾਂ ਆਪਣੇ ਜਿਹੜੇ ਭਾਖੜਾ ਤੇ ਉਧਰੋਂ ਜਿਹੜਾ ਪੌਂਗ ਡੈਮ ਆ, ਉਹਨਾਂ ਦਾ ਪਾਣੀ ਛੱਡਣਾ ਪੈਂਦਾ ਹੈ ਤੇ ਉੱਪਰੋਂ ਪੰਜਾਬ ਦੇ ਵਿੱਚ ਵੀ ਜਦੋਂ ਉਸੇ ਸਮੇਂ ਬਰਾਬਰ ਹੀ ਬਾਰਿਸ਼ ਆ ਜੇ, ਜਿੱਦਾਂ ਕਿ ਲਗਾਤਾਰ ਹੀ ਝੜੀ ਲੱਗ ਰਹੀ ਹੈ ਨਾ, ਉਹ ਜਦੋਂ ਦੋਨਾਂ ਚੀਜ਼ਾਂ ਦਾ ਸੁਮੇਲ ਹੁੰਦਾ ਹੈ ਉਦੋਂ ਇਦਾਂ ਦੇ ਹਾਲਾਤ ਆ ਜਾਂਦੇ ਨੇ।
ਹਾਂ ਹਾਂ ਹਾਂ
ਉਹ ਹਾਂਜੀ।
ਪਰ ਹਾਂਜੀ, ਮੈਨੂੰ ਜਿੱਥੋਂ ਤੱਕ ਲੱਗਦਾ ਵਾ ਕਿ ਚਲੋ ਕੁਦਰਤੀ ਆਫਤਾਂ ਤੇ ਜਿਹੜੀ ਹੈਗੀ ਉਹ ਬੰਦਾ ਕੰਟਰੋਲ ਨਹੀਂ ਕਰ ਸਕਦਾ, ਪਰ ਦੋ ਮਈ ਦੋ ਹਜ਼ਾਰ ਪੱਚੀ ਨੂੰ ਇੱਕ ਆਰਟੀਕਲ ਛਪਿਆ ਸੀਗਾ ਟ੍ਰਿਬਿਊਨ ਦੇ ਵਿੱਚ।
ਹਾਂ। ਹੂੰ। ਹਾਂ।
ਉਸ ਆਰਟੀਕਲ ਦੇ ਵਿੱਚ ਅਸੀਂ ਪਹਿਲਾਂ ਵੀ ਖਬਰ ਸੁਣੀ ਸੀਗੀ ਕਿ ਭਾਖੜਾ ਬਿਆਸ ਬੀਬੀਐਮਬੀ ਜਿਹੜਾ ਮੈਨੇਜਮੈਂਟ ਇਹਨਾਂ ਦਾ ਬੋਰਡ ਆ, ਉਹਦੇ ਵਿੱਚੋਂ ਇਹਨਾਂ ਨੇ ਰਿਲੀਜ਼ ਕਰਤਾ ਸੀਗਾ ਜਿਹੜਾ ਪੰਜਾਬ ਦਾ ਬੰਦਾ ਸੀ ਆਕਾਸ਼ਦੀਪ।
ਹੂੰ।
ਹਾਂ, ਇਹਨਾਂ ਨੇ ਕੁਝ ਫੇਰ ਬਦਲ ਕੀਤਾ ਟੀਮ 'ਚ।
ਉਹਨੂੰ ਹਾਂ, ਉਹਨੂੰ ਇਹਨਾਂ ਨੇ ਲਾਹ ਕੇ ਤੇ ਹਰਿਆਣੇ ਦਾ ਜਿਹੜਾ ਬੰਦਾ ਸੀਗਾ ਉਹ ਲਾਤਾ, ਜਿਹਦਾ ਨਾਮ ਸੀਗਾ ਸੰਜੀਵ ਕੁਮਾਰ।
ਹਾਂਜੀ।
ਉਹਨੂੰ ਲਾਤਾ ਸੀਗਾ। ਉਹਦੇ ਪਿੱਛੇ ਇਹ ਮਸਲਾ ਹੋਇਆ ਸੀਗਾ ਕਿ ਇਹਨਾਂ ਨੇ ਕਿਹਾ ਸੀਗਾ ਅੱਠ ਹਜ਼ਾਰ ਪੰਜ ਸੌ ਕਿਊਬਿਕ ਮੀਟਰ ਪਾਣੀ ਹਰਿਆਣੇ ਨੂੰ ਦਿੱਤਾ ਜਾਵੇ, ਜਿਹਦੇ ਤੇ ਉਹਨੇ ਅਹ, ਵਿਰੋਧ ਕੀਤਾ ਕਿ ਹਾਂ ਬਈ ਨਹੀਂ ਦਿੱਤਾ ਜਾਏਗਾ, ਕਿਉਂਕਿ ਉਹ ਪੰਜਾਬ ਸਰਕਾਰ ਦਾ ਮੁਲਾਜ਼ਮ ਸੀਗਾ।
ਹਾਂ। ਹਾਂ।
ਸੌਰੀ ਜੀ,
ਹਾਂਜੀ, ਕੋਈ ਨਹੀਂ।
ਸਾਡੇ ਕੈਮਰੇ ਵੀ ਇਦਾਂ ਦੇ ਹੀ ਆ।
ਹਾਂ।
ਤੇ ਅਹ, ਉਸ ਚੀਜ਼ ਤੇ ਵਿਰੋਧ ਕਰਨ ਤੋਂ ਬਾਅਦ ਉਹਨੂੰ ਲਾਹ ਦਿੱਤਾ ਗਿਆ ਤੇ ਸੰਜੀਵ ਕੁਮਾਰ, ਜਿਹਨੂੰ ਕਿ ਕੱਲੀ ਡੈਮ ਸੇਫਟੀ ਦਾ ਐਕਸਪੀਰੀਅੰਸ ਸੀਗਾ ਤੇ ਉਹਨੂੰ ਵਾਟਰ ਰੈਗੂਲੇਸ਼ਨ ਦਾ ਕੋਈ ਐਕਸਪੀਰੀਅੰਸ ਨਹੀਂ ਸੀਗਾ, ਉਹਨੂੰ ਡਾਇਰੈਕਟਰ ਬਣਾ ਦਿੱਤਾ ਗਿਆ ਕਿ ਉਹ- ਉਹਨੂੰ ਅਹ, ਉਹ- ਉਹਦੀ ਉਹਦੀ ਜਿਹੜੀ ਇਹਦੇ ਪਿੱਛੇ ਇਹਦੇ ਪਿੱਛੇ ਵੀ ਸੈਂਟਰ ਦਾ ਹੱਥ ਸੀਗਾ, ਜਿਹਦੇ ਜਿਹਦੇ ਖਿਲਾਫ ਪੰਜਾਬ ਸਰਕਾਰ ਨੇ ਪ੍ਰੋਟੈਸਟ ਕੀਤਾ, ਕੋਰਟ 'ਚ ਵੀ ਲੈ ਕੇ ਗਏ ਮੁੱਦੇ ਨੂੰ ਕਿ ਇਸ ਬੰਦੇ ਨੂੰ ਤੁਸੀਂ ਲਾਇਆ ਵਾ ਜਿਹੜਾ ਉਹ ਨਜਾਇਜ਼ ਲਾਇਆ ਵਾ।
ਹਾਂਜੀ। ਹੂੰ। ਹਾਂ।
ਤੇ ਇਹ ਚੀਜ਼ਾਂ ਜਦੋਂ ਅਸੀਂ ਸੁਣਦੇ ਹਾਂ ਕਿ ਹਾਂ ਐਦਾਂ ਦੇ ਹੇਰਫੇਰ ਮੈਨੇਜਮੈਂਟ ਲੈਵਲ ਤੇ ਹੋ ਰਹੇ ਆ, ਜਿਨ੍ਹਾਂ ਨੇ ਸਾਰਾ ਪਾਣੀ ਮੈਨੇਜ ਕਰਨਾ ਵਾ, ਜਿਨ੍ਹਾਂ ਦੇ ਅੰਦਰ ਵਾਟਰ ਰੈਗੂਲੇਸ਼ਨਸ ਹੁੰਦੇ ਆ, ਜੇ ਤੁਸੀਂ ਉਹ ਬੰਦਾ ਹੀ ਪੰਜਾਬ ਦਾ ਚੱਕ ਕੇ ਬਦਲ ਕੇ ਤੇ ਹਰਿਆਣੇ ਦਾ ਲਾਤਾ, ਤੇ ਫਿਰ ਕਿਤੇ ਨਾ ਕਿਤੇ ਜਦੋਂ ਇਦਾਂ ਦੀ ਆਫਤ ਆਉਂਦੀ ਹੈ ਜਾਂ ਕੁਛ ਹੁੰਦਾ ਵਾ, ਤੇ ਫਿਰ ਸ਼ੱਕ ਦੇ ਦਾਇਰੇ ਤੇ ਤੇ ਫਿਰ ਸਾਰੇ ਹੀ ਖੜੇ ਹੋ ਜਾਂਦੇ ਆ।
ਹਾਂ, ਨਹੀਂ ਨਹੀਂ, ਉੱਥੇ ਮੈਂ ਗੱਲ ਨੂੰ ਜੋੜਨ ਲੱਗਾ ਸੀ ਕਿ ਜਿੱਦਾਂ ਸ਼ੁਰੂਆਤ ਤੇ ਹੁੰਦੀ ਹੈ ਭਾਰੀ ਮੀਂਹ ਤੋਂ, ਕਿ ਜਿੱਦਾਂ ਹਿਮਾਚਲ ਦੇ ਵਿੱਚ ਭਾਰੀ ਮੀਂਹ ਆਇਆ, ਜੰਮੂ ਚ ਆਇਆ, ਹਨਾ, ਪੌਂਗ ਡੈਮ ਜਾਂ ਬਿਆਸ ਦੇ ਵਿੱਚੋਂ ਪਾਣੀ ਹੁੰਦਾ ਆ, ਮਤਲਬ ਸ਼ੁਰੂਆਤ ਤੇ ਉੱਥੋਂ ਹੁੰਦੀ ਹੈ ਕਿ ਕੁਦਰਤੀ ਤੌਰ ਤੇ ਉਮੀਦ ਤੋਂ ਜ਼ਿਆਦਾ ਮੀਂਹ ਪੈ ਜਾਣਾ ਜਿਹੜਾ ਸਾਂਭ ਨਾ ਸਕਣਾ, ਉਹ ਸ਼ੁਰੂਆਤ ਹੈ।
ਹਾਂ। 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 ਹਾਂ।
ਪਰ ਉਸ ਤੋਂ ਇਲਾਵਾ ਕੁਝ ਹ- ਹੱਲ ਜਾਂ ਕਹਿ ਸਕਦੇ ਹਾਂ ਇਹਨੂੰ ਘਟਾਉਣ ਦੇ ਜ਼ਰੀਏ ਸੀ, ਜੋ ਜਿੱਦਾਂ ਭਾਖੜਾ ਮੈਨੇਜਮੈਂਟ ਬੋਰਡ ਆ, ਹਨਾ, ਉਹਦੇ ਕੋਲੋਂ ਅਣਗਹਿਲੀਆਂ ਕੀ ਹੁੰਦੀਆਂ ਨੇ ਕਿ ਉਹ ਬੋਰਡ ਕਿਸੇ ਇੱਕ ਸਟੇਟ ਦਾ ਨਹੀਂ ਹੈ, ਹਨਾ, ਉਹਦੇ ਵਿੱਚ ਹਿਮਾਚਲ, ਹਰਿਆਣਾ, ਪੰਜਾਬ ਤੇ ਫਿਰ ਉਸ ਤੋਂ ਬਾਅਦ ਕੇਂਦਰ ਦਾ ਵੀ ਦਖਲ ਹੈ ਉਹਦੇ ਵਿੱਚ।
ਹਾਂ। ਹਾਂ।
ਜੇਕਰ ਉਹ ਇੱਕ ਸਟੇਟ ਦਾ ਬੋਰਡ ਹੋਵੇ ਤੇ ਉਹ ਐਕੂਰੇਟ ਜਾਣਕਾਰੀ ਦੇ ਸਕੇ ਤੁਹਾਨੂੰ ਕਿ ਕਦੋਂ ਆ ਰਿਹਾ ਹੈ ਪਾਣੀ, ਥੋੜਾ ਥੋੜਾ ਪਹਿਲਾਂ ਰਿਲੀਜ਼ ਕੀਤਾ ਜਾ ਸਕੇ।
ਹਾਂ। ਹਾਂ।
ਉਹ ਉੱਤੋਂ ਉਹ ਤਿੰਨਾਂ ਸਟੇਟਾਂ ਦੇ ਵਿੱਚ ਸਰਕਾਰਾਂ ਅਲੱਗ-ਅਲੱਗ ਰਹਿੰਦੀਆਂ ਨੇ।
ਜੀ।
ਜਿੱਦਾਂ ਹਿਮਾਚਲ ਦੇ ਵਿੱਚ ਤੁਸੀਂ ਵੇਖ ਲਓ ਕਾਂਗਰਸ ਹੋਏਗੀ, ਹਰਿਆਣਾ 'ਚ ਭਾਜਪਾ ਹੈ ਤੇ ਇੱਥੇ ਪੰਜਾਬ 'ਚ ਹੁਣ ਆਮ ਆਦਮੀ ਹੈ, ਹਨਾ।
ਹੂੰ।
ਤੇ ਉਹ ਇੱਕ ਤਾਲਮੇਲ ਦੀ ਕਮੀ ਵੀ ਇਹ ਤਾਂ ਬਹੁਤ ਵੱਡਾ ਕਾਰਨ ਬਣਦੀ ਆ ਜਦੋਂ ਕਿ ਉਹ ਜਿੱਤ।
ਹਾਂ। ਹਾਂ।
ਉਸ ਤੋਂ ਇਲਾਵਾ ਜੇ ਉਸ ਤੋਂ ਅੱਗੇ ਆਉਣੇ ਆਪਾਂ ਤੀਜੇ ਕਾਰਨ ਤੇ ਉਹ ਆਉਂਦਾ ਫਿਰ ਪੰਜਾਬ ਦੀ ਗੌਰਮੈਂਟ ਅੱਗੇ, ਕਿ ਉਸਦੀ ਪੰਜਾਬ ਦੀ ਗੌਰਮੈਂਟ ਦੀ, ਚਲੋ ਪੰਜਾਬ ਦੀ ਗੌਰਮੈਂਟ ਰੋਕ ਨਹੀਂ ਸਕਦੀ ਹੜ੍ਹਾਂ ਨੂੰ ਕਿਉਂਕਿ ਜੇ ਉੱਪਰੋਂ ਪਾਣੀ ਆ ਗਿਆ, ਬਟ ਉਹਦੀ ਤਿਆਰੀ ਕੀ ਹੈ ਉਹਦੇ ਲਈ, ਕਿ ਕੀ ਉਹਨੇ ਬੰਨ ਮਜ਼ਬੂਤ ਕੀਤੇ ਨੇ ਪਹਿਲਾਂ, ਜਦੋਂ ਕਿ ਹੁਣ ਉਹ ਹਰ ਘਰ ਨੂੰ ਪੈਸੇ ਵੰਡਣਗੇ, ਹਨਾ, ਕਿਸੇ ਨੂੰ ਕੁਝ ਦੇਣਗੇ, ਕਰੋੜਾਂ ਦਾ ਖਰਚ ਕਰਨਗੇ, ਪਰ ਉਹ ਪਹਿਲਾਂ ਬੰਨਾਂ ਤੇ ਖਰਚਾ ਨਹੀਂ ਕੀਤਾ ਜਾਂਦਾ ਨਾ ਸਰਕਾਰ ਦੁਆਰਾ, ਤੇ ਉਹ ਵੀ ਇੱਕ ਕਾਰਨ ਬਣਦੇ ਨੇ ਨਾ, ਡਰੇਨਾਂ ਸਾਫ਼ ਨਹੀਂ ਕੀਤੀਆਂ ਜਾਂਦੀਆਂ।
ਹਾਂ। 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 ਹੂੰ, ਨਹੀਂ। ਇਹ ਇਹਦਾ ਵੀ ਵੇਰਵਾ ਮੈਂ ਲੈ ਕੇ ਆਇਆ ਵਾਂ, ਜਿਹੜਾ ਕਿ ਅਹ, ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਵੱਲੋਂ ਲੈਟਰ ਲਿਖੀ ਗਈ ਆ ਮੋਦੀ ਜੀ ਨੂੰ।
ਹੂੰ। ਹੂੰ। ਜੀ।
ਤੇ ਉਹ ਲੈਟਰ 'ਚ ਉਹਨੇ ਡਿਮਾਂਡ ਕੀਤੀ ਆ ਕਿ ਉਹ ਇਹ ਹੁਣ ਮੈਂ ਪੜ੍ਹਨ ਜਾ ਰਿਹਾ, ਥੋੜਾ ਜਿਹਾ ਟਾਈਮ ਲਵਾਂਗਾ ਮੈਂ, ਕਿ ਭਗਵੰਤ ਮਾਨ ਵੱਲੋਂ ਜਿਹੜੀ ਸੈਂਟਰ ਨੂੰ ਲੈਟਰ ਲਿਖੀ ਗਈ ਆ, ਅਹ, ਉਹ ਇਹ- ਇਸ ਫਲੱਡ ਰਿਲੀਫ ਦੇ ਚੱਕਰ 'ਚ ਹੀ ਲਿਖੀ ਗਈ ਆ।
ਹਾਂਜੀ।
ਉਹਨੇ ਕਿਹਾ ਵਾ ਕਿ ਉਹਨੇ ਰਿਕੁਐਸਟ ਕੀਤੀ ਆ ਕਿ ਜਿਹੜਾ ਸੱਠ ਹਜ਼ਾਰ ਕਰੋੜ ਪੈਂਡਿੰਗ ਫੰਡ ਪਿਆ ਵਾ ਪੰਜਾਬ ਦਾ ਸੈਂਟਰਲ ਗਵਰਨਮੈਂਟ ਕੋ, ਕਿ ਉਹ ਵਾਲਾ ਰਿਲੀਜ਼ ਕੀਤਾ ਜਾਵੇ।
ਹਾਂ।
ਜਾਂ
ਸੱਠ ਹਜ਼ਾਰ ਕਰੋੜ ਕਿਹੜੀ ਚੀਜ਼ ਦਾ?
ਸੱਠ ਹਜ਼ਾਰ ਕਰੋੜ ਜਿਹੜਾ ਕੋਈ ਪੈਂਡਿੰਗ ਇਹਨਾਂ ਦਾ ਫੰਡ ਪਿਆ ਹੋਣਾ ਵਾ। Government and revision of norms for compensation to farmers and others for the State Disaster Response Fund S D R F and National Disaster Response Fund N D R F।
ਅੱਛਾ।
ਯਾਨੀ ਕਿ ਜਿਹੜਾ ਸੱਠ ਹਜ਼ਾਰ ਕਰੋੜ ਦੀ ਡਿਮਾਂਡ ਕੀਤੀ ਗਈ ਆ ਪੰਜਾਬ ਸਰਕਾਰ ਵੱਲੋਂ ਸੈਂਟਰ ਸੈਂਟਰ ਤੋਂ।
ਹਾਂ।
ਉਹਨੇ ਕਿਹਾ ਵਾ ਕਿ ਜਿਹੜੀ ਕੰਪਨਸੇਸ਼ਨ ਅਸੀਂ ਦਿੰਦੇ ਆ, ਅ, ਜਿਹੜੀ ਅ, ਆਪਦਾ ਆਉਂਦੀ ਆ, ਉਹਦੇ ਚ ਦਿੰਦੇ ਆ, ਇਹ ਪੰਦਰਾਂ ਹਜ਼ਾਰ ਪਰ ਏਕੜ ਅ, ਲੋਕਾਂ ਨੂੰ ਦਿੰਦੇ ਆ, ਜੋ ਕਿ ਕੰਪਨਸੇਸ਼ਨ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਅ, ਮੈਨੂੰ ਲੱਗਦਾ ਵਾ ਕਿ ਇਹ ਅ, ਮੈਂ ਇੱਥੇ ਲਿਖਿਆ ਸੀਗਾ, ਇਹਨਾਂ ਦਾ ਛੇ ਹਜ਼ਾਰ ਅੱਠ ਸੌ ਪਰ ਏਕੜ ਜਿਹੜੀ ਹੈ ਸ- ਅ, ਇਹ ਸੈਂਟਰ ਪੇ ਕਰਦੀ ਆ ਤੇ ਉਹਦੇ ਵਿੱਚ ਅੱਠ ਅੱਠ ਹਜ਼ਾਰ ਦੋ ਸੌ ਅ, ਪੰਜਾਬ ਸਰਕਾਰ ਪਾ ਕੇ ਤੇ ਪੰਦਰਾਂ ਹਜ਼ਾਰ ਇਹਦਾ ਕੰਪਲੀਟ ਕਰਦੀ ਆ, ਕਿ ਪੰਦਰਾਂ ਹਜ਼ਾਰ ਪਰ ਏਕੜ ਕੰਪਨਸੇਸ਼ਨ ਦਿੱਤੀ ਜਾਂਦੀ ਆ ਪਰ ਏਕੜ ਦੇ ਹਿਸਾਬ ਨਾਲ।
ਹੂੰ। ਹਾਂਜੀ। ਹਾਂ। ਹਾਂ।
ਉਹਨੂੰ ਉਹਨੇ ਰਿਕੁਐਸਟ ਕੀਤੀ ਆ ਕਿ ਪੰਦਰਾਂ ਹਜ਼ਾਰ ਤੋਂ ਵਧਾ ਕੇ ਪੰਜਾਹ ਹਜ਼ਾਰ ਪਰ ਏਕੜ ਕੀਤੀ ਜਾਵੇ।
ਅੱਛਾ ਜੀ।
ਤੇ ਅਹ, ਜਿਹੜਾ ਕਿ ਟੋਟਲ ਫਾਰਮਲੈਂਡ ਇਫੈਕਟ ਹੋਇਆ ਵਾ, ਉਹ ਹੋਇਆ ਵਾ ਤਿੰਨ ਲੱਖ ਏਕੜ। ਤੇ ਤੁਸੀਂ ਆਪ ਹਿਸਾਬ ਲਾ ਲਓ ਕਿ ਇਹ ਰਾਸ਼ੀ ਕਿੱਥੇ ਜਾਂਦੀ ਹੈ।
ਹਾਂ, ਇਹਦੇ ਕਰੀਬ ਦੱਸਿਆ ਜਾ ਰਿਹਾ। ਹਾਂ।
ਤੇ ਉਸ ਤੋਂ ਬਾਅਦ ਉਹਨੇ ਕਿਹਾ ਵਾ ਕਿ ਅਹ, ਜਿਹੜਾ ਹੁਣ ਇੱਕ ਬਹੁਤ ਉਹ ਨਾ ਅਹ, ਮਸ਼ਹੂਰ ਹੋਣ ਡਿਆ ਸੀਗਾ ਡਾਇਲੋਗ, ਜਿਹ 'ਚ ਉਹ ਕਹਿਣ ਡਿਆ ਸੀ ਕਿ ਮੈਂ ਮੁਰਗੀ ਮਰੀ ਦਾ ਵੀ ਪੈਸੇ ਦਊਂਗਾ, ਮੈਂ ਬੱਕਰੀ ਮਰੀ ਦੇ ਵੀ ਪੈਸੇ ਦਊਂਗਾ।
ਉਹ ਗੱਲਾਂ ਉਦੋਂ ਕਹੀਆਂ ਜਾਂਦੀਆਂ ਜਦੋਂ ਸਰਕਾਰ 'ਚ ਨਹੀਂ ਨਾ ਹੁੰਦੇ ਆਪਾਂ, ਹਨਾ?
ਹੁਣ ਹੁਣ ਉਹਦਾ ਵੇਰਵਾ ਥੋੜਾ ਜਿਹਾ ਦੱਸਣ ਜਾ ਰਿਹਾ ਮੈਂ, ਮੁਰਗੀ ਮਰੀ ਦਾ, ਬੱਕਰੀ ਮਰੀ ਦਾ ਤੇ ਇਨਸਾਨ ਮਰੇ ਦਾ ਕੀ ਮਿਲਦਾ, ਹਨਾ?
ਹਾਂ। ਹੂੰ।
ਉਹਦੇ ਚ ਉਹਨੇ ਜਿਹੜੀ ਇਹ ਮੈਂ ਚੀਜ਼ਾਂ ਉਹੀ ਕਹਿ ਰਿਹਾ ਵਾਂ, ਇਹ ਕੋਈ ਉਹ ਨਹੀਂ, ਕੰਫਰਮ ਨਹੀਂ ਆ, ਇਹ ਰਿਕੁਐਸਟ ਕੀਤੀ ਗਈ ਆ ਪੰਜਾਬ ਸਰਕਾਰ ਵੱਲੋਂ ਸੈਂਟਰ ਕੋਲੋਂ।
ਹਾਂ।
ਉਹਨੇ ਕਿਹਾ ਵਾ ਕਿ ਜਿਹੜਾ ਬੰਦਾ ਜਿਹਦੀ ਡੈਥ ਹੁੰਦੀ ਆ, ਉਹਨੂੰ ਚਾਰ ਲੱਖ ਰੁਪਇਆ ਮਿਲਦਾ, ਜਿਹੜਾ ਫਲੱਡ 'ਚ ਬੰਦਾ ਮਰਦਾ ਵਾ ਉਹਨੂੰ ਚਾਰ ਲੱਖ ਮਿਲਦਾ ਵਾ, ਉਹਨੂੰ ਵਧਾ ਕੇ ਅੱਠ ਲੱਖ ਕੀਤਾ ਜਾਵੇ ਪਰ ਪਰਸਨ।
ਅੱਛਾ।
ਤੇ ਜਿਹਦਾ ਤੇ ਕੋਈ ਅੱਖ ਚਲ ਗਈ ਆ, ਕੋਈ ਅਹ, ਸਰੀਰ ਦਾ ਕੋਈ ਅੰਗ ਲੂਜ਼ ਹੋ ਗਿਆ ਜਾਂ ਹੱਥ ਪੈਰ ਚਲ ਗਿਆ ਜਾਂ ਕੁਛ ਆ, ਤੇ ਕੱਲੇ ਕੱਲੇ ਅੰਗ ਦਾ ਢਾਈ ਲੱਖ ਪਰ ਪਰਸਨ ਦਾ ਜਿਹੜਾ ਮਿਲਦਾ ਹੁੰਦਾ ਵਾ, ਉਹਨੂੰ ਵਧਾ ਕੇ ਪੰਜ ਲੱਖ ਕੀਤਾ ਜਾਵੇ।
ਹੂੰ।
ਇਹ ਉਹਨੇ ਡਿਮਾਂਡ ਕੀਤੀ ਆ ਕਿ ਇਹਦੇ ਵਿੱਚ ਸੱਠ ਪਰਸੈਂਟ ਦੀ ਵ- ਵ- ਵਧਾ ਕੀਤਾ ਜਾਵੇ। ਉਸ ਤੋਂ ਬਾਅਦ ਹੁਣ ਆ ਜਾਈਏ ਬੱਕਰੀਆਂ ਤੇ ਤੇ ਅਹ, ਇਹਨਾਂ ਦੇ ਬ- ਬਤਕਾਂ ਦੇ।
ਹੂੰ। ਮੁਰਗੇ।
ਹਾਂ, ਤੇ ਬਫੈਲੋ, ਕਾਓ, ਕੈਮਲ ਔਰ ਯਾਕ, ਯਾਨੀ ਕਿ ਮੱਝ, ਗਾਈ, ਊਂਠ, ਤੇ ਇਹਨਾਂ ਨੂੰ ਜਿਹੜਾ ਮਿਲਦਾ ਹੁੰਦਾ ਆ ਪੈਸਾ, ਇੱਕ ਹੁੰਦਾ ਵਾ ਸੈਂਤੀ ਹਜ਼ਾਰ ਪੰਜ ਸੌ, ਜਿਹੜਾ ਕਿ ਅਹ, ਇਹ ਰਿਲੀਫ ਫੰਡ ਚ ਮਿਲਦਾ ਹੋਣਾ ਨਾ, ਜੋ ਜੋ ਪਸ਼ੂ ਜੋ ਵੀ ਜਿਹਦਾ ਵੀ ਨੁਕਸਾਨ ਹੋਇਆ, ਉਹਦਾ ਜੋ ਰੇਟ ਹੈ ਸੈਂਤੀ ਹਜ਼ਾਰ ਪੰਜ ਸੌ।
ਹਾਂ, ਪਸ਼ੂ ਦੇ ਹਿਸਾਬ ਨਾਲ, ਹਾਂ।
ਉਹ ਹੁਣ ਇਹ ਮੈਨੂੰ ਇਹ ਨਹੀਂ ਪਤਾ ਪਰ ਪਸ਼ੂ ਆ ਕਿ ਪਰ ਪਰਿਵਾਰ ਆ, ਇਹ ਕੀ ਹਿਸਾਬ ਕਿਤਾਬ ਆ।
ਹਾਂ।
ਉਹਨੂੰ ਕਹਿੰਦੇ ਆ ਕਿ ਵਧਾ ਕੇ ਸੈਂਤੀ ਹਜ਼ਾਰ ਪੰਜ ਸੌ ਤੋਂ ਪਚੱਤਰ ਹਜ਼ਾਰ, ਯਾਨੀ ਕਿ ਡਬਲ ਕੀਤਾ ਜਾਵੇ।
ਅੱਛਾ।
ਸ਼ੀਪ, ਗੋਟ, ਪਿਗ, ਯਾਨੀ ਕਿ ਸੂਰ, ਗੋਟ ਤੇ ਜਿਹੜੀ ਸ਼ੀਪ ਆ, ਉਹਦਾ ਚਾਰ ਹਜ਼ਾਰ ਤੋਂ ਵਧਾ ਕੇ ਦਸ ਹਜ਼ਾਰ ਕੀਤਾ ਜਾਵੇ।
ਅੱਛਾ।
ਤੇ ਅਹ, ਘੋੜੇ ਦਾ ਘੋੜੇ ਦਾ ਬੱਤੀ ਹਜ਼ਾਰ ਤੋਂ ਚੌਂਹਠ ਹਜ਼ਾਰ ਕੀਤਾ ਜਾਵੇ। ਤੇ ਹੁਣ ਆ ਜਾਈਏ ਮੁਰਗੀਆਂ ਦੇ, ਜਿਹਦਾ ਮੈਂ ਕਿਹਾ ਸੀਗਾ ਕਿ ਮੁਰਗੀਆਂ ਦੇ ਵੀ ਪੈਸੇ ਦਊਂਗਾ।
ਅੱਛਾ। ਹੂੰ।
ਮੁਰਗੀਆਂ ਦਾ ਸੌ ਰੁਪਇਆ ਪਰ ਬਰਡ ਤੋਂ ਵਧਾ ਕੇ ਢਾਈ ਸੌ ਰੁਪਇਆ ਪਰ ਬਰਡ ਕੀਤਾ ਜਾਵੇ। ਤੇ ਇਹ ਇਹ ਉਹਦੀ ਡਿਮਾਂਡ ਆ ਸੈਂਟਰ ਤੋਂ, ਤੇ ਇਹ ਚੀਜ਼ਾਂ ਦਾ ਉਹਨੇ ਕਿਹਾ ਵਾ ਕਿ ਹਾਂ ਧਿਆਨ ਰੱਖਿਆ ਜਾਵੇ। ਇਹ ਲੈਟਰ ਲਿਖੀ ਹੈ ਭਗਵੰਤ ਮਾਨ ਨੇ ਸੈਂਟਰ ਨੂੰ, ਡਿਮਾਂਡ ਕਰਦੇ ਹੋਏ ਕਿ ਇੱਕ ਤੇ ਸੱਠ ਹਜ਼ਾਰ ਦਾ ਫੰਡ ਦਿੱਤਾ ਜਾਵੇ, ਉੱਤੋਂ ਆਹ ਚੀਜ਼ਾਂ ਲੈਦਾ।
ਉਹ ਨਹੀਂ, ਇਹ ਤੇ ਉਹੀ ਗੱਲਾਂ ਵਾਂ ਕਿ ਯਾਰ ਮੀਂਹ ਪੈ ਰਿਹਾ ਤੇ ਉਹਨੂੰ ਮੀਂਹ ਦੇ ਅੱਗੇ ਤੁਸੀਂ ਜਾ ਕੇ ਬੋਲੀ ਜਾਓ ਕਿ ਮੀਂਹ ਰੁਕ ਜਾ, ਮੀਂਹ ਰੁਕ ਜਾ। ਇਹ ਇਹ ਪਖੰਡ ਬੜੇ ਟਾਈਮ ਤੋਂ ਚੱਲਦੇ ਆ, ਲੈਟਰਾਂ ਲਿਖ ਦੋ, ਮੰਗ ਕਰ ਦੋ।
ਹਾਂ
ਇਹ ਮੰਗਾਂ ਹੀ ਆ, ਨਾ ਉਹਨਾਂ ਮੰਨਣੀਆਂ ਵਾ ਤੇ ਇਹਨਾਂ ਨੂੰ ਪਤਾ ਵਾ ਕਿ ਇਹਨਾਂ ਚੋਂ ਤੇ ਕੋਈ ਪੂਰੀ ਨਹੀਂ ਹੋਣ ਵਾਲੀ ਏਦਾਂ। ਤੇ ਇਹ ਤੇ ਬਸ ਇਹ ਸਿਆਸਤ ਦੀਆਂ ਗੇਮਾਂ ਦੀਆਂ, ਜਿਹੜੀ ਗੇਮ ਇਹ ਵੀ ਚੱਲ ਰਹੀ ਸੀ ਕਿ ਮੈਂ ਆਪਣਾ ਹੈਲੀਕਾਪਟਰ ਵੀ ਦੇਤਾ ਵਾ, ਹੈਲੀਕਾਪਟਰ ਸੇਵਾ 'ਚ ਹੀ ਲੱਗਾ ਹੋਇਆ।
ਹਾਂ, ਨਹੀਂ ਇਹ ਤਾਂ
ਤੇ
ਉਹ ਵੀ ਮੈਨੂੰ ਲੱਗਦਾ ਵਾ ਕਿ ਜਿਹੜਾ ਬਿਆਨ ਦਿੱਤਾ, ਮੈਨੂੰ ਵੀਡੀਓ ਚ ਐਂ ਲੱਗਣ ਡਿਆ ਸੀ ਵੇਖਣ ਨੂੰ ਕਿ ਵਾਹਵਾ ਪੈਗ ਲੱਗੇ ਹੋਏ ਆ।
ਆਹੋ, ਨਹੀਂ ਉਹ ਚੀਜ਼ਾਂ ਤੇ ਤੇ ਚਲੋ ਆਪਾਂ ਜਾ ਹੀ ਨਹੀਂ ਰਹੇ ਨਾ, ਮੁਆਵਜ਼ਾ ਕੀ ਮਿਲਦਾ, ਕਿਉਂਕਿ ਮੁਆਵਜ਼ਾ ਜਿਹੜਾ ਮਿਲਣਾ ਹੁੰਦਾ ਉਹਨੇ ਉਹ ਚੀਜ਼ ਦੀ ਪੂਰਤੀ ਨਹੀਂ ਕਰ ਦੇਣੀ।
ਹਾਂ
ਉਹ ਤੇ ਇੱਕ ਬੜਾ ਮਿਨੀਮਲ, ਜਿੱਦਾਂ ਹੁਣ ਪੰਦਰਾਂ ਹਜ਼ਾਰ ਕਿੱਲੇ ਦਾ ਮਿਲਣਾ, ਹੁਣ ਫਸਲ ਕਜਾ ਉੱਥੋਂ ਬੰਦੇ ਦੀ ਪੰਜਾਹ ਹਜ਼ਾਰ ਦੀ ਨਿਕਲਣੀ ਸੀ, ਤੇ ਪੰਦਰਾਂ ਤੋਂ ਜ਼ਿਆਦਾ ਖਰਚਾ ਤੇ ਉਹਨੂੰ ਜ਼ਮੀਨ ਨੂੰ ਵਾਪਸ ਬਣਾਉਣ ਤੇ ਲੱਗ ਜਾਣਾ, ਜੋ ਉਹਦੇ ਵਿੱਚ ਗਾਰ ਆਉਣੀ ਹੈ, ਰੇਤਾ ਆਉਣੀ ਆ, ਹਨਾ।
ਹਾਂ ਹਾਂ। ਹੁਣ ਜ- ਜਿਨ੍ਹਾਂ ਦੇ ਤੇ ਘ- ਘੱਟ ਅਹ, ਪੈਲੀ ਆ, ਜਿਨ੍ਹਾਂ ਕੋਲ ਕੋਈ ਮ- ਮ- ਗਰੀਬ ਕਿਸਾਨ ਆ ਇੱਕ ਦੋ ਕਿੱਲੇ ਵਾਲਾ, ਉਹਨੂੰ ਤਾਂ ਹੁਣ ਤੁਸੀਂ ਲਾ ਲਓ ਕਿ ਸ਼ਾਇਦ ਕਣਕ ਲਾਉਣ ਜੋਗੇ ਵੀ ਉਹਦੇ ਕੋਲ ਪੈਸੇ ਨਾ ਬਚਣ ਜਾਂ ਕੁਛ ਆ, ਕਿਉਂਕਿ ਆੜ੍ਹਤੀਆਂ ਕੋਲ ਵੀ ਪੈਸੇ ਨਹੀਂ ਬ- ਬਚਣੇ।
ਹਾਂ।
ਲੋਕਾਂ ਨੇ ਠੇਕੇ ਤੇ ਪੈਲੀਆਂ ਲਈਆਂ ਨੇ, ਠੇਕੇ ਸਾਰਿਆਂ ਦੇ ਮਰ ਗਏ ਆ।
ਹਾਂ, ਨਹੀਂ ਉਹ ਕਹਿ ਰਿਹਾ ਨਾ ਅਜੇ ਕਣਕ ਲਾਉਣ ਲਈ ਪੈਸੇ ਤੇ ਵੱਖਰੇ ਆ, ਪਹਿਲਾਂ ਕਣਕ ਲਾਉਣ ਲਈ ਜ਼ਮੀਨ ਬਣਾਉਣ ਲਈ ਪੈਸੇ ਚਾਹੀਦੇ ਨਾ, ਕਿ ਜੋ ਰੇਤਾ ਪੈ ਗਈ ਹੈ, ਜੋ ਗਾਰ ਜਮਾ ਹੋ ਗਈ ਆ ਵਿੱਚ ਗੋਡੇ ਗੋਡੇ ਗੋਡਿਆਂ ਤੱਕ, ਉਹ ਵੀ ਤੇ ਕੱਢਣੀ ਆ ਨਾ ਅਜੇ।
ਤੇ ਹਾਂ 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 ਹਮ, ਨਹੀਂ ਇਹ ਤਾਂ ਹੈ।
ਹਾਂ। ਤੇ ਇਹ ਬਾਕੀ ਜਿਹੜੀਆਂ ਚਿੱਠੀਆਂ ਲਿਖੀਆਂ ਕੇਂਦਰ ਨੂੰ, ਕਿਤੇ ਅੱਜ ਪਹਿਲੀ ਵਾਰੀ ਲਿਖੀਆਂ ਗਈਆਂ, ਇਹ ਤੇ ਜੋ ਸਰਕਾਰਾਂ ਬਣੀਆਂ ਵਾ ਚਿੱਠੀਆਂ ਏਦਾਂ ਹੀ ਚੱਲਦੀਆਂ ਨੇ। ਕਹਿਣ ਨੂੰ ਕੀ ਆ, ਲਿਖਣਾ ਬਹੁਤ ਸੌਖਾ ਹੈ ਕਿ ਪੰਦਰਾਂ ਹਜ਼ਾਰ ਦਿੰਦੇ ਆ ਤੇ ਪੰਦਰਾਂ ਤੋਂ ਪੰਜਾਹ ਕਰ ਦੋ, ਉਹ ਇਹਨਾਂ ਨੂੰ ਪਤਾ ਨਾ ਉਹਨਾਂ ਨੇ ਕਰਨਾ ਵਾ।
ਹਾਂ
ਹਾਂ, ਉਹ ਚਿੱਠੀ ਤੇ ਪੜ੍ਹਦਾ ਵੀ ਨਹੀਂ ਕੋਈ ਅੱਗੇ।
ਹਾਂ।
ਹਾਂ।
ਨਹੀਂ, ਪੰਦਰਾਂ ਹਜ਼ਾਰ ਚੋਂ ਇਹ ਵੀ ਨਹੀਂ, ਪੰਦਰਾਂ ਹਜ਼ਾਰ ਸੈਂਟਰ ਨਹੀਂ ਦਿੰਦੀ, ਛੇ ਹਜ਼ਾਰ ਅੱਠ ਸੌ ਰੁਪਈਆ ਸੈਂਟਰ ਦਿੰਦੀ ਹੈ ਪਰ ਏਕੜ ਦਾ।
ਹਾਂ।
ਜਿਹਦੇ ਚ ਪਰ ਏਕੜ ਦਾ ਵੀ ਇਹ ਛੱਡੋ, ਉਹਨਾਂ ਨੇ ਲਿਆ ਵਾ ਕਿ ਸੈਂਟਰ ਪੇਸ ਕੰਪਨਸੇਟਰ ਸਤਾਰਾਂ ਹਜ਼ਾਰ ਪਰ ਹੈਕਟੇਅਰ ਸੈਂਟਰ ਦਿੰਦੀ ਆ, ਬਾਕੀ ਇਹ ਕੋਲੋਂ ਪਾ ਕੇ ਤੇ ਪੂਰੇ ਕਰਦੇ ਆ।
ਹਾਂ। ਹਾਂ।
ਤੇ ਇਹ ਸੈਂਟਰ ਨੇ ਤੇ ਚਲੋ ਉਦਾਂ ਤੋਂ ਤੁਹਾਨੂੰ ਕੀ ਉਮੀਦ ਹੈ, ਜਿਹੜੇ ਇਹਨਾਂ ਨੇ ਪੱਲਿਓਂ ਪਾਉਣੇ ਉਹ ਵਧਾ ਕੇ ਲੋਕਾਂ ਨੂੰ ਦੇ ਦੇਣਾ, ਇੰਨਾ ਹੀ ਬੜਾ।
ਨਹੀਂ ਪੱਲਿਓਂ ਤੇ ਮੇਰੇ ਤੇ ਗਰਦੌਰੀਆਂ ਚੱਲਣੀਆਂ ਵਾ, ਜੋ ਕੁਝ ਵੀ ਹੋਣਾ ਤੇ ਪਤਾ ਨਹੀਂ ਕਦੋਂ ਕਿਸੇ ਨੂੰ ਮਿਲਣੇ ਆ। ਪਿਛਲੀ ਵਾਰੀ ਵੀ ਹੜ੍ਹਾਂ ਦੇ ਵਿੱਚ ਲੋਕਾਂ ਨੂੰ ਪੰਦਰਾਂ ਪੰਦਰਾਂ ਰੁਪਈਏ ਦੇ ਚੈੱਕ ਵੀ ਗਏ ਨੇ, ਤੇ ਜਦੋਂ ਅੱਗੋਂ ਬੜਾ ਚੱਲੀਆਂ ਨੇ ਉਦੋਂ ਵੀ ਉਹ ਫੋਟੋਆਂ।
ਹਾਂ ਹਾਂ ਹਾਂ।
ਹਾਂ ਤੇ
ਇੱਕ ਤੁਹਾਨੂੰ ਬਾਰਡਰ ਪਾਰੋਂ ਵੀ ਵੀਡੀਓਜ਼ ਆ ਰਹੀਆਂ ਨੇ ਕਰਤਾਰਪੁਰ ਸਾਹਿਬ, ਉਹ ਵੀ ਵੇਖਿਆ ਸੀ, ਉਹ ਵੀ ਕਾਫੀ ਅ, ਪਾਣੀ ਚ ਡੁੱਬਿਆ, ਪਰ ਅਸੀਂ
ਹਾਂ, ਉਹ ਵੀ ਕਾਫ਼ੀ ਨੁਕਸਾਨਿਆ ਗਿਆ ਨਾ ਉੱਥੇ, ਹਾਂਜੀ।
ਉਹ ਉਹਦੀ ਇੱਥੇ ਸਿਫਤ ਬਣਦੀ ਹੈ ਜਿਹੜੀ ਪਾਕਿਸਤਾਨ ਦੀ ਮਰੀਅਮ ਨਵਾਜ਼ ਆ, ਜਿਹੜੀ ਉੱਤਰ ਦੀ ਪੰਜਾਬ ਦੀ ਸੀਐਮ ਹੈ।
ਹੂੰ।
ਮੈਂ ਉਹਦੀ ਵੀਡੀਓ ਵੇਖਣ ਡਿਆ, ਉਹਨੇ ਕਿਹਾ ਕਿ ਪਹਿਲਾ ਕੰਮ ਇਹ ਕੀਤਾ ਜਾਵੇ ਕਿ ਜਿਹੜਾ ਕਰਤਾਰਪੁਰ ਸਾਹਿਬ ਦਾ ਗੁਰਦੁਆਰਾ ਵਾ ਉਹ ਚੋਂ ਪਾਣੀ ਕੱਢਿਆ ਜਾਵੇ।
ਹਾਂ। ਹਾਂ, ਉਹਨਾਂ ਦੂਸਰੇ ਦਿਨ ਹੀ ਸ਼ੁਰੂਆਤ ਕਰਤੀ ਨਾ ਉਹਦੀ ਸਾਫ਼ ਸਫਾਈ ਦੀ। ਹੂੰ।
ਹਾਂ, ਤੇ ਉਹ ਬਹੁਤ ਵਧੀਆ ਡਿਸੀਜਨ ਰਿਹਾ ਵਾ।
ਹੂੰ।
ਤੇ ਆਪਾਂ ਮੈਂ ਕਹਿੰਦਾ ਜਾਂਦੇ ਜਾਂਦੇ ਇੱਕ ਚੀਜ਼ ਮੈਂ ਹੋਰ ਐਡ ਕਰਨੀ ਚਾਹੂੰਗਾ ਕਿ ਹੁਣ ਫਲੱਡ ਆਏ ਆ, ਚਲੋ ਅ, ਜੋ ਹੋਇਆ ਵਾ ਉਹ ਚੀਜ਼ ਜਿਹੜਾ ਨੁਕਸਾਨ ਹੋਣਾ ਸੀ ਹੋ ਗਿਆ, ਅੱਗੇ ਨੁਕਸਾਨ ਤੋਂ ਬਚਣ ਲਈ ਵੀ, ਕਿਉਂਕਿ ਫਲੱਡ ਆ ਗਿਆ ਚੱਲ ਗਿਆ, ਉਸ ਤੋਂ ਬਾਅਦ ਜਿਹੜੀਆਂ ਬਿਮਾਰੀਆਂ ਆਉਣਗੀਆਂ, ਫਲੱਡ ਤੋਂ ਬਾਅਦ ਸਭ ਤੋਂ ਜ਼ਿਆਦਾ ਘਾਤਕ ਚੀਜ਼ ਹੁੰਦੀ ਹੈ ਬਿਮਾਰੀਆਂ, ਕਿਉਂਕਿ ਸ਼ਾਇਦ ਲੋਕ ਪਾਣੀ ਨਾਲ ਨਾ ਇੰਨਾ ਨੁਕਸਾਨ ਹੋਵੇ ਜਿੰਨਾ ਬਿਮਾਰੀਆਂ ਨਾਲ ਹੋ ਜਾਂਦਾ ਵਾ।
ਹੂੰ। ਹਾਂ।
ਫਲੱਡ ਤੋਂ ਬਾਅਦ ਆਉਣ ਵਾਲੀਆਂ ਬਿਮਾਰੀਆਂ ਜਿਨ੍ਹਾਂ ਚ ਕਲੋਰੀਆ, ਟਾਈਫਾਇਡ, ਡਾਇਰੀਆ, ਮਲੇਰੀਆ, ਇਹ ਚੀਜ਼ਾਂ ਸਾਰੀਆਂ ਜੰਮਣੀਆਂ ਨੇ ਤੇ ਬਈ ਇਨਫੈਕਸ਼ਨ, ਸਕਿਨ ਇਨਫੈਕਸ਼ਨ, ਕਈ ਕੁਛ ਇਦਾਂ ਦੀਆਂ ਬਿਮਾਰੀਆਂ ਲੋਕਾਂ ਨੂੰ ਲੱਗਣਗੀਆਂ।
ਹਾਂ। ਹੂੰ।
ਤੇ ਜੇ ਜੇ ਤੇ ਸਾਨੂੰ ਦੇਖ ਰਹੇ ਲੋਕ ਆ ਜਾਂ ਕੁਛ ਆ, ਉਹਨਾਂ ਨੂੰ ਅਹ ਉਹਨਾਂ ਨੂੰ ਇਹ ਚੀਜ਼ ਬਾਰੇ ਸਤਰਕ ਹੋਣਾ ਚਾਹੀਦਾ ਵਾ। ਤੇ ਮੈਨੂੰ ਲੱਗਦਾ ਕਿ ਇਹਦੇ ਖਿਲਾਫ ਇਹਦੇ ਲਈ ਐਕਸ਼ਨ ਤੇ ਚਲੋ ਕੀ ਲੈ ਸਕਦੇ, ਪਰ ਆਪਣੇ ਵੱਲੋਂ ਜਿੰਨਾ ਹੋ ਸਕੇ ਓਨਾ ਬਚਾਅ ਕੀਤਾ ਜਾ ਸਕੇ ਕਿ ਚਲੋ ਬਾ- ਜੋ ਫਲੱਡ ਆਇਆ ਜਿੰਨਾ ਅਸੀਂ ਨਜਿੱਠਣੇ ਆ ਉਹ ਤਾਂ ਹੈ ਹੀ, ਪਰ ਇਹ ਹੈ ਕਿ ਜਿਹੜੀਆਂ ਬਿਮਾਰੀਆਂ ਵਾ ਉਹਨਾਂ ਤੋਂ ਬਚਿਆ ਜਾ ਸਕੇ ਤੇ ਆਪਣਾ ਅਹ, ਧਿਆਨ ਰੱਖਣਾ, ਆਪਣੇ ਪਰਿਵਾਰ ਦਾ ਧਿਆਨ ਰੱਖਣਾ, ਆਪਣੇ ਬੱਚਿਆਂ ਦਾ ਧਿਆਨ ਰੱਖਣਾ ਇਹਨਾਂ ਇਹ ਆਪਦਾ ਚ ਤੇ ਅਹ,
ਹਾਂ। ਹੂੰ। ਹਾਂ, ਨਹੀਂ ਇਹ ਨਾ ਆਪਾਂ ਜਿੱਦਾਂ ਨੁਕਸਾਨਾਂ ਦੀ ਗੱਲ ਕਰ ਰਹੇ ਹਾਂ, ਜਿੱਦਾਂ ਉਹ ਤੁਹਾਨੂੰ ਕਹਿ ਰਿਹਾ ਕਿ ਇੱਕ ਤੇ ਪਹਿਲਾ ਨੁਕਸਾਨ ਤੇ ਹੋ ਗਿਆ ਫਸਲਾਂ ਦਾ ਹਨਾ, ਦੂਸਰਾ ਜ਼ਮੀਨਾਂ ਦਾ ਕਿ ਜ਼ਮੀਨਾਂ ਖਰਾਬ ਹੋ ਗਿਆ, ਤੀਜਾ ਹੁਣ ਸਿਹਤ ਪੱਖੀ ਇਹੀ ਹੈ ਕਿ ਪਾਣੀ ਬਹੁਤ ਖਰਾਬ ਆਇਆ ਹੈ ਨਾ, ਬਹੁਤ ਸਮੁੰਦਰ ਦਾ ਪਾਣੀ ਜਾਂ ਸਾਰਾ ਉਹ ਵਾਲਾ।
ਸਾਡੀ ਵੀਡੀਓ ਨੂੰ ਸ਼ੇਅਰ ਕਰ। ਹਾਂ ਹਾਂ ਹਾਂ
ਹਾਂ, ਤੇ ਇਹ ਪਾਣੀ ਜਿਹੜਾ ਨਾ ਅ- ਜਿੱਦਾਂ ਪਹਿਲਾਂ ਵੀ ਹੜ੍ਹ ਆਏ ਸੀ ਜਦੋਂ ਦੋ ਸਾਲ ਪਹਿਲਾਂ ਨਾ, ਉਦੋਂ ਵੀ ਇਹ ਕੀਤਾ ਗਿਆ ਸੀ ਨਾ ਕਿ ਜਿੱਦਾਂ ਉਸ ਤੋਂ ਬਾਅਦ ਕਈ ਬਿਮਾਰੀਆਂ ਫੈਲੀਆਂ ਸੀ, ਤੇ ਹੁਣ ਜਿੱਦਾਂ ਕਈ ਸੰਸਥਾਵਾਂ ਵੀ ਲੱਗੀਆਂ ਹੋਈਆਂ ਨੇ ਸੇਵਾ ਦੇ ਵਿੱਚ ਨਾ, ਜਿੱਦਾਂ ਚਲੋ ਖਾਲਸਾ ਏਡ ਵੀ ਆ, ਹੋਰ ਵੀ ਬਹੁਤ ਨੇ, ਤੇ ਕੁਝ ਸਿੰਗਰ ਵੀ ਆਪਾਂ ਕਹਿ ਲਈਏ ਫਿਲਮੀ ਅਦਾਕਾਰ, ਮਹੂ- ਮਸ਼ਹੂਰ ਹਸਤੀਆਂ ਵੀ ਲੱਗੀਆਂ ਨੇ।
ਹਾਂ ਹਾਂ
ਤੇ ਪਿਛਲੀ ਵਾਰ ਵੀ ਉਹਨਾਂ ਨੇ ਇਹ ਚੀਜ਼ ਨੂੰ ਥੋੜਾ ਜਿਹਾ ਧਿਆਨ 'ਚ ਰੱਖਿਆ ਸੀ ਕਿ ਇਸ ਸਮੇਂ ਤੇ ਚਲੋ ਬਹੁਤ ਲੋਕ ਮਦਦ ਲਈ ਪਹੁੰਚ ਰਹੇ ਨੇ, ਕਿਉਂਕਿ ਇਸ ਸਮੇਂ ਮਦਦ ਕੀ ਆ, ਪਹਿਲਾ ਸਟੈਪ ਇਹ ਆ ਕਿ ਲੋਕਾਂ ਨੂੰ ਪਾਣੀ ਚੋਂ ਕੱਢਿਆ ਜਾਵੇ, ਉਹਨਾਂ ਤੱਕ ਖਾਣਾ ਪਹੁੰਚਾਇਆ ਜਾਵੇ।
ਹਾਂ। ਹਾਂ। ਹਾਂ।
ਸ਼ਾਇਦ ਪਾਣੀ ਪੰਜ ਦਿਨ ਨੂੰ ਲੱਥ ਜੇਗਾ, ਦਸ ਦਿਨ ਨੂੰ ਲੱਥ ਜੇਗਾ, ਪਰ ਜ਼ਿਆਦਾਤਰ ਮਦਦ ਉੱਥੇ ਜਾ ਕੇ ਖਤਮ ਹੋ ਜਾਂਦੀ ਹੈ।
ਹਾਂ। ਹਾਂ।
ਪਰ ਇਹ ਸੰਸਥਾਵਾਂ ਨੇ ਪਿਛਲੀ ਵਾਰ ਵੀ ਕੋਸ਼ਿਸ਼ ਕੀਤੀ ਸੀ ਕਿ ਉਸ ਤੋਂ ਬਾਅਦ ਲੋਕਾਂ ਤੱਕ ਦਵਾਈਆਂ ਜਾਂ ਇੱਦਾਂ ਦੀਆਂ ਚੀਜ਼ਾਂ ਵੀ ਪਹੁੰਚਾਈਆਂ ਗਈਆਂ ਸੀ, ਤੇ ਉਮੀਦ ਉਹੀ ਕਰਦੇ ਆ ਕਿ ਇਸ ਵਾਰ ਵੀ ਉਹ ਸੰਸਥਾਵਾਂ ਜੋ ਥੋੜ੍ਹੀਆਂ ਔਰਗਨਾਈਜ਼ ਤਰੀਕੇ ਨਾਲ ਚੱਲ ਰਹੀਆਂ ਨੇ, ਤੇ ਉਹ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਗੀਆਂ ਕਿ ਜਦੋਂ ਪਾਣੀ ਲੱਥਦਾ ਹੈ ਤੇ ਉਦੋਂ ਲੋੜਵੰਦਾਂ ਤੱਕ ਦਵਾਈਆਂ ਵੀ, ਕਿਉਂਕਿ ਸਰਕਾਰ ਤੋਂ ਤੇ ਉਮੀਦ ਨਹੀਂ ਕਿਸੇ ਨੂੰ।
ਹਾਂ। ਹਾਂ। ਹਾਂਜੀ। ਹਾਂ।
ਸਰਕਾਰ ਨੇ ਤੇ ਪਰਸੋਂ ਦਾ ਖਾਤਾ ਫਿਰ ਜਾਰੀ ਕਰ ਦਿੱਤਾ ਹੈ ਆਪਣੇ ਅਫੀਸ਼ੀਅਲ ਪੇਜ ਦੇ ਉੱਪਰ ਕਿ ਆਹ ਸਾਡਾ ਖਾਤਾ ਨੰਬਰ ਹੈ ਤੇ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਪੈਸਾ ਪਾਇਆ ਜਾਵੇ। ਹੁਣ ਉਹ ਪੈਸਾ ਲੋਕਾਂ ਤੱਕ ਤੇ ਪਤਾ ਹੀ ਆ ਜਾਣਾ ਕਿ ਨਹੀਂ ਜਾਣਾ।
ਨਹੀਂ, ਇਹ ਤਾਂ
ਪਰ ਇਹਦੇ 'ਚ ਨਾ ਮੈਂ ਕੁਝ ਜਿੱਦਾਂ ਕਲਾਕਾਰ ਨੇ, ਜਿੱਦਾਂ ਦਲਜੀਤ ਨੇ ਕੀਤਾ ਵਾ, ਉਹਨੇ ਦਸ ਪਿੰਡਾਂ ਦੀ ਜ਼ਿੰਮੇਵਾਰੀ ਚੱਕੀ ਏ ਹਨਾ।
ਨਹੀਂ।
ਮੈਂ ਵੀ ਕਿਸੇ ਨਾਲ ਗੱਲ ਕਰ ਰਿਹਾ ਸੀ ਤੇ ਮੈਂ ਇਹ ਚੀਜ਼ ਬਹੁਤ ਵਧੀਆ ਕਿ ਜਿੱਦਾਂ ਕਈ ਵਾਰੀ ਆਪਾਂ ਬਲਾਈਂਡਲੀ ਓਪਨਲੀ ਸਾਰੇ ਜਗ੍ਹਾ ਹੈਲਪ ਭੇਜਦੇ ਹਾਂ ਤੇ ਸ਼ਾਇਦ ਕੁਝ ਜਗ੍ਹਾ ਤੇ ਜ਼ਿਆਦਾ ਹੈਲਪ ਹੋ ਜਾਂਦੀ ਹੈ, ਕੁਝ ਜਗ੍ਹਾ ਤੇ ਬਿਲਕੁਲ ਨਹੀਂ ਪਹੁੰਚਦੀ।
ਠੀਕ ਹੈ। ਹਾਂ।
ਪਰ ਜੇ ਸਿੰਗਰ ਜਾਂ ਕੋਈ ਉਹ ਵੀ ਉਹ ਵੀ ਅੱਛੀ ਸ਼ਖਸੀਅਤ ਹੈ ਜਿਹਦੇ ਕੋਲ ਪੈਸਾ ਚੰਗਾ ਹੈ, ਜੋ ਮਦਦ ਕਰਦਾ ਹੈ, ਜੇਕਰ ਉਹ ਇਦਾਂ ਹੀ ਕੁਝ ਗਿਣਵੇਂ ਚੁਣਵੇਂ ਇਲਾਕਿਆਂ ਨੂੰ ਚੂਜ਼ ਕਰੇ ਹਰ ਕੋਈ ਕਿ ਜਿੱਦਾਂ ਆਹ ਦਸ ਪੰਦਰਾਂ ਪਿੰਡਾਂ ਨੂੰ ਮੈਂ ਚੰਗੀ ਤਰ੍ਹਾਂ ਦੇਖੂੰਗਾ, ਤੇ ਸ਼ਾਇਦ ਉਹਦੇ ਨਾਲ ਥੋੜੀ ਜਿਹੀ ਮਦਦ ਹਰ ਘਰ ਤੱਕ ਪਹੁੰਚ ਸਕੇਗੀ।
ਜੀ, ਜੀ। ਹਾਂਜੀ। ਹਾਂ। ਹੂੰ, ਹੂੰ। ਨਹੀਂ, ਇਹ ਤਾਂ ਜ਼ਰੂਰੀ ਹੈ ਜੀ, ਜੋ ਜੋ ਤੇ ਸਹਿੰਦੇ ਅਹ, ਸਹਿੰਦੇ ਬੰਦੇ ਆ ਹਨਾ, ਪ- ਲੋਕੀ ਪਿੰਡਾਂ ਦੀਆਂ ਹੁਣ ਕਈ ਅ, ਕਬੱਡੀ ਟੂਰਨਾਮੈਂਟ ਕਰਾਉਂਦੇ ਆ, ਐਨ ਆਰ ਆਈ ਕਈ ਕੁਝ ਕਰਾਉਂਦੇ ਆ, ਕਈ ਪ੍ਰੋਗਰਾਮ ਕਰਵਾਉਂਦੇ ਆ, ਤੇ ਚਾਹੀਦਾ ਵਾ ਇੱਕ ਸਾਲ ਬੰਦ ਕਰਨ ਨੂੰ ਪ੍ਰੋਗਰਾਮ, ਤੇ ਜਿਹੜੇ ਲੋਕ ਇਹ ਚੀਜ਼ਾਂ ਨਾਲ ਪ੍ਰਭਾਵਿਤ ਹੋਏ ਆ ਉਹਨਾਂ ਦੀ ਹੈਲਪ ਕੀਤੀ ਜਾਵੇ ਜਿੰਨੀ ਹੋ ਸਕਦੀ ਆ, ਤੇ ਖੇਡਾਂ ਵੱਲ ਸਾਲ ਕੁ ਘੱਟ ਧਿਆਨ ਦੇ ਲਓ ਹਨਾ, ਹੋਰ ਪਾਸੇ ਟੂਰਨਾਮੈਂਟ 'ਚ ਪ- ਪੈਸੇ ਲਾਉਣ ਨਾਲੋਂ ਚੰਗਾ ਕਿ ਤੁਸੀਂ ਏਦਾਂ ਕਿਸੇ ਪਰਿਵਾਰ ਦੀ ਹੈਲਪ ਕਰ ਦਿਓ ਜਿੱਥੇ ਕਿਸੇ ਦਾ ਭਲਾ ਹੋ ਸਕੇ।
ਹਾਂ। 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 ਹੂੰ।
ਤੇ ਬਾਕੀ ਚੀਜ਼ਾਂ ਜਦੋਂ ਪੰਜਾਬ 'ਚ ਖੁਸ਼ਹਾਲੀ ਆ ਤੇ ਫਿਰ ਗੇਮਾਂ ਤਾਂ ਫਿਰ ਚੱਲਣਗੀਆਂ ਹੀ ਸਭ ਕੁਛ।
ਹਾਂ, ਨਹੀਂ ਨਹੀਂ ਉਹ ਜ਼ਰੂਰੀ। ਚਲੋ ਆਪਾਂ ਇਹ ਆ ਕਿ ਚਲੋ ਕਿਸੇ ਨੂੰ ਆਪਾਂ ਕਹਿ ਨਹੀਂ ਸਕਦੇ ਕੁਝ, ਹਰ ਕਿਸੇ ਦੀ ਆਪਣੀ ਇੱਛਾ ਵਾ, ਪਰ ਜੇ ਇਹੋ ਕਹਿ ਸਕਦੇ ਹਾਂ ਕਿ ਜੇ ਕੋਈ ਟੂਰਨਾਮੈਂਟ ਬੱਲੇ ਬੱਲੇ ਨੂੰ ਹੀ ਕਰਾ ਰਿਹਾ ਹੈ ਜਸਟ ਨਾ ਕਿ ਆਪਣੀ, ਤੇ ਉਹ ਬੱਲੇ ਬੱਲੇ ਫਿਰ ਇਸ ਤੋਂ ਵੱਡੀ ਬੱਲੇ ਬੱਲੇ ਤੇ ਨਹੀਂ ਹੋ ਸਕਦੀ ਨਾ ਕਿਤੇ।
ਹਾਂ। ਹਾਂ।
ਜੇ ਤੁਸੀਂ ਉਹ ਪੈਸਾ ਕੋ, ਮੈਂ ਇੱਕ ਦੋ ਟੂਰਨਾਮੈਂਟਾਂ ਦਾ ਸੁਣਿਆ ਵੀ ਹੈ, ਮੈਨੂੰ ਨਾਮ ਦਿਮਾਗ ਚੋਂ ਨਿਕਲ ਗਿਆ। ਉਹਨਾਂ ਨੇ ਐਲਾਨ ਕਰ ਵੀ ਦਿੱਤਾ ਹੈ ਕਿ ਸਾਡਾ ਇਸ ਵਾਰ ਦੋ ਕਰੋੜ ਦਾ ਬਜਟ ਸੀ ਟੂਰਨਾਮੈਂਟ ਦਾ, ਜਿਹੜਾ ਕਿ ਅਸੀਂ ਟੂਰਨਾਮੈਂਟ ਕੈਂਸਲ ਕੀਤਾ ਹੈ, ਤੇ ਅਸੀਂ ਆਪਣੇ ਲਾਗੇ ਦੇ ਇਲਾਕਿਆਂ ਦੇ ਵਿੱਚ ਉਹ ਮਦਦ ਪਹੁੰਚਦੀ ਕੀਤੀ ਜਾਊਗੀ।
ਹਾਂ। ਹਾਂ।
ਤੇ ਬਹੁਤ ਵਧੀਆ।
ਨਹੀਂ ਚਾਹੀਦਾ ਵਾ, ਕਿਉਂਕਿ ਪੰਜਾਬ ਦੀ ਚਲੋ ਇਹ ਸਿਫਤ ਤੇ ਆ ਕਿ ਡਿੱਗਦਾ ਜ਼ਰੂਰ ਆ ਪਰ ਫਿਰ ਖੜਦਾ ਵੀ ਆਪਣੇ ਪੈਰਾਂ ਤੇ ਹੀ ਆ।
ਹਾਂ। ਹਾਂ, ਨਹੀਂ ਖੜਦਾ, ਬਾਹਰੋਂ ਕੋਈ ਨਹੀਂ ਮਦਦ ਕਰਨ ਲਈ ਆਉਂਦਾ।
ਹਾਂ।
ਹੂੰ।
ਚਲੋ ਹਾਂਜੀ।
ਮਦਦ ਤੇ ਚਲੋ ਨਾ ਹੀ ਕਿਸੇ ਦੀ ਲੋੜ ਪਵੇ, ਰੱਬ ਕਦੀ ਅੱਗੇ ਕਿਸੇ ਦੀ ਮਦਦ ਲਈ ਨਾ ਹੀ ਤਰਲਾ ਮਿੰਨਤ ਮਾਰਨਾ ਪਵੇ, ਆਪ ਹੀ ਕਰ ਲੇ ਜੋ ਬੰਦਾ ਕਰ ਸਕਦਾ।
ਹਾਂ। ਨਹੀਂ, ਨਹੀਂ। ਇਹੀ ਅਰਦਾਸ ਕਰਦੇ ਹਾਂ ਕਿ ਚਲੋ, ਕਿਉਂਕਿ ਮੈਂ ਕੁਝ ਖਬਰਾਂ ਅੱਜ ਫੇਰ ਪੜ੍ਹ ਰਿਹਾ ਸੀ ਕਿ ਜਿੱਦਾਂ ਇਹ ਜੋ ਇਲਾਕੇ ਨੇ ਨਾ ਆਪਣੇ, ਇਹਦੇ ਵਿੱਚੋਂ ਗੁਰਦਾਸਪੁਰ ਤੇ ਤਰਨਤਾਰਨ ਥੋੜਾ ਜਿਹਾ ਠੀਕ ਲੱਗ ਰਿਹਾ ਹੈ, ਬਟ ਦੂਸਰੇ ਇਲਾਕਿਆਂ ਦੇ ਵਿੱਚ ਫੇਰ ਅੱਜ ਭਾਰੀ ਬਾਰਿਸ਼ ਹੋਣ ਦੀ ਥੋੜਾ ਜਿਹਾ ਦੱਸਿਆ ਜਾ ਰਿਹਾ ਸੀ, ਉਹਦੇ ਨਾਲ ਖਤਰਾ ਅਜੇ ਓਨਾ ਟਲਿਆ ਨਹੀਂ ਆ, ਪਰ ਚਲੋ ਇਹੋ ਅਰਦਾਸ ਕਰਦੇ ਹਾਂ ਕਿ ਜਿੰਨੀ ਜਲਦੀ ਹੋ ਸਕੇ।
ਤੇ ਹਾਂ ਹਾਂ ਕਿਉਂਕਿ ਮੀਂਹ ਦੇ ਨਾਲ ਦਿੱਕਤ ਇਹ ਹੁੰਦੀ ਹੈ ਨਾ, ਕਿਉਂਕਿ ਲੋਕੀ ਜ਼ਿਆਦਾਤਰ ਛੱਤਾਂ ਤੇ ਚੜੇ ਹੋਏ ਆ ਘਰਾਂ ਦੀਆਂ ਦੇ, ਤੇ ਹੁਣ ਜਦੋਂ ਮੀਂਹ ਆਉਂਦਾ ਵਾ ਤੇ ਫਿਰ ਉੱਤੇ ਬੈਠੇ ਵੀ ਉਹ ਪ੍ਰਭਾਵਿਤ ਹੁੰਦੇ ਆ ਛੱਤਾਂ ਤੇ, ਕਿ ਹਾਂ ਬਈ ਉੱਥੇ ਵੀ ਮੀਂਹ ਜਦੋਂ ਇੱਕ ਤੇ ਆਹ ਹੈਲੀਕਾਪਟਰ ਲੈ ਕੇ ਤੇ ਉਹ ਟੈਂਟ ਡਾਊਨ ਤੱਕ ਗਏ ਉਹਨਾਂ ਦੇ ਜਿਹੜੇ ਛੱਤਾਂ ਤੇ ਲਾਏ ਉਹਨਾਂ ਨੇ, ਆ ਭਗਵੰਤ ਮਾਨ ਦੇ ਜਿਹੜੇ ਹੈਲੀਕਾਪਟਰ ਸੀਗੇ ਤੇ।
ਹਾਂਜੀ। ਹਾਂ। ਹਾਂ। ਨਹੀਂ ਨਹੀਂ, ਉਹ ਪ੍ਰਸ਼ਾਸਨ ਵੱਲੋਂ ਤੇ ਤੁਸੀਂ ਜੇ ਪੰਜਾਬ ਸਰਕਾਰ ਦੀ ਗੱਲ ਕਰੋ ਨਾ ਤੇ ਇਹਨਾਂ ਪਹਿਲਾਂ ਕੋਈ ਤਿਆਰੀ ਕੀਤੀ ਆ ਤੇ ਨਾ ਹੀ ਕੋਈ ਹੁਣ ਕੋਈ ਯੋਜਨਾਬੱਧ ਤਰੀਕੇ ਨਾਲ ਕੋਈ ਇਹ। ਮੈਂ ਦੇਖ ਰਿਹਾ ਸੀ ਕੁਝ ਕੇ ਉੱਪਰੋਂ ਆਪਣਾ ਕਣਕ ਹੀ ਵੰਡੀ ਜਾ ਰਹੇ ਨੇ ਉਹਨਾਂ ਨੂੰ, ਠੀਕ ਹੈ, ਕਿ ਇਦਾਂ ਦਾ ਜਿੱਦਾਂ ਦਾ ਮਾਹੌਲ ਹੈ, ਉਹ ਕਿਹੜੀ ਚੱਕੀ ਤੋਂ ਵਿਚਾਰਿਆਂ ਨੇ ਭਿਉਣੀ ਆ ਕਣਕ ਤੇ ਕਦੋਂ ਖਾਣੀ ਆ, ਕਿ ਬਸ ਦਿਖਾਵੇ ਨੂੰ ਕਿ ਅਸੀਂ ਮਦਦ ਕਰ ਰਹੇ ਹਾਂ।
ਹਾਂ ਹਾਂ
ਕਈ ਐਮ ਐਲ ਏ, ਇੱਕ ਦੋ ਚਲੋ ਨਾਮ ਨਹੀਂ ਮੈਂ ਲੈ ਰਿਹਾ ਉਹਨਾਂ ਦਾ, ਬਟ ਉਹ ਕਣਕ ਹੀ ਵੰਡੀ ਜਾ ਰਹੇ ਨੇ ਲੋੜਵੰਦਾਂ ਨੂੰ।
ਇਹ ਕਣਕ ਤੋਂ ਚੱਕੀ ਤੋਂ ਨਾ ਮੈਨੂੰ ਇੱਕ ਚੀਜ਼ ਯਾਦ ਆਈ, ਚਲੋ ਟੌਪਿਕ ਤੋਂ ਹਟ ਕੇ ਆ, ਮੈਂ ਤੇ ਗੱਲ ਕਰਾਂਗਾ, ਟੌਪਿਕ ਤੋਂ ਹਟ ਕੇ ਨਹੀਂ ਪਏ ਹੈ, ਹੜ੍ਹਾਂ ਦੇ ਰਿਲੇਟਡ ਹੀ ਆ।
ਹਾਂ। ਹਾਂਜੀ।
ਉੱਨੀ ਸੌ ਅਠਾਸੀ ਦੇ ਵਿੱਚ ਜਦੋਂ ਹੜ੍ਹ ਆਏ ਸੀਗੇ ਤੇ ਅਹ, ਮੇਰਾ ਮਾਮਾ ਉਹ ਚੱਕੀ, ਉਹਨੇ ਚੱਕੀ ਲਾਈ ਸੀ ਲੋਕਾਂ ਦੀ ਨਾ ਹੈਲਪ ਕਰਨ ਦੇ ਲਈ, ਚੱਕੀ ਲਾਈ ਸੀ ਤੇ ਚੱਕੀ ਚਲਾ ਕੇ ਤੇ ਉਹ ਉਸ ਟਾਈਮ 'ਚ ਹੜ੍ਹ ਦੇ ਵਿੱਚ ਲੋਕਾਂ ਨੂੰ ਆਟਾ ਪੀਹ ਪੀਹ ਕੇ ਦੇ ਰਿਹਾ ਸੀਗਾ।
ਹਾਂਜੀ। ਹਾਂਜੀ। ਹਾਂਜੀ।
ਤੇ ਉਹ ਤੁਸੀਂ ਅਠਾਸੀ ਤੇ ਹੁਣ 'ਚ ਬਹੁਤ ਡਿਫਰੈਂਸ ਆ ਟਾਈਮ ਦਾ, ਹੁਣ ਤੇ ਟੈਕਨੋਲੋਜੀ ਬੜੀ ਵੱਧ ਗਈ ਆ, ਉਦੋਂ ਤੇ ਇੰਨਾ ਕੁਝ ਹੈ ਨਹੀਂ ਸੀਗਾ।
ਹਾਂ।
ਤੇ ਉਹ ਪਤਾ ਨਹੀਂ ਚੱਕੀ ਤੋਂ ਕਿਹੜੀ ਚੀਜ਼ ਐਸੀ ਬਈ ਟੁੱਟ ਕੇ ਉਹਦੇ ਗਲੇ ਤੇ ਵੱਜੀ, ਤੁਸੀਂ ਮੰਨੋਗੇ ਗਲਾ ਲਹਿਦਾ ਹੋ ਗਿਆ ਉਹਦਾ ਬੰਦੇ ਦਾ।
ਹਾਂਜੀ। ਨਹੀਂ।
ਉਹ ਉੱਥੇ ਔਨ the spot death ਹੋ ਗਈ। ਉੱਨੀ ਸੌ ਅਠਾਸੀ ਦੇ ਹੜ੍ਹਾਂ ਦੇ ਵਿੱਚ ਮੇਰੇ ਮਾਮੇ ਦੀ ਡੈਥ ਹੋਈ ਸੀਗੀ। ਉਹ ਵੀ ਆਹ ਕੰਮ ਚੱਕੀ 'ਚ ਆਟਾ ਪੀਹ ਕੇ।
ਹਾਂ।
ਤੇ ਹੁਣ ਜੇ ਤੇ ਜੇ ਤੇ ਇਹ ਆਟਾ ਉੱਤੋਂ ਕਣਕ ਸੁੱਟਣ ਡਏ ਆ ਤੇ ਫਿਰ ਬਾਈ ਚੱਕੀਆਂ ਵੀ ਕਿਤੇ ਲਵਾ ਦਿਓ ਕਿ ਕੀ ਕਿੱਥੇ ਫਸਾਉਣਗੇ ਜਾ ਕੇ ਜਾਂ ਕੀ ਆ, ਜਾਂ ਤੇ ਫਿਰ ਆਟਾ ਦੋ।
ਹਾਂਜੀ।
ਪਰ ਲੋੜ ਨਹੀਂ ਮੈਨੂੰ ਲੱਗਦਾ, ਲੋਕੀ ਬਹੁਤ ਸੇਵਾ ਕਰ ਰਹੇ ਆ, ਜਾ ਜਾ ਕੇ ਦੇ ਰਹੇ ਆ। ਇਹਨਾਂ ਵੱਲੋਂ ਐਨ ਡੀ ਆਰ ਐਫ ਜਿਹੜੀ ਬਾਕੀ ਸਰਕਾਰ ਵੱਲੋਂ ਚਲਾਈਆਂ ਗਈਆਂ, ਮੈਂ ਇੱਕ ਦਿਨ ਨਿਊਜ਼ ਚੈਨਲ ਵੇਖਣ ਡਿਆ ਹਾਂ, ਉਹ ਪਤਾ ਨਹੀਂ ਕਿਹੜਾ ਨਿਊਜ਼ ਚੈਨਲ ਸੀਗਾ, ਉਹਦੇ ਮੈਂ ਇੱਕ ਘੰਟਾ ਲਗਾਤਾਰ ਵੇਖਿਆ ਹੋਣਾ ਭਾਜੀ, ਉਹਨਾਂ ਨੇ ਉਹ ਗੱਡੀ ਵਿਖਾਈ ਗਏ ਆ ਜਿਹੜੀ,
ਹਾਂਜੀ।
ਤੇ ਉਹ ਮੈਂ ਨਿਊਜ਼ ਵੇਖਣ ਡਿਆ ਹਾਂ, ਮੈਂ ਚਲੋ ਨਿਊਜ਼ ਚੈਨਲ ਦਾ ਨਾਂ ਤੇ ਨਹੀਂ ਲੈਣਾ ਚਾਹੂੰਗਾ, ਪਰ ਉਹਨਾਂ ਨੂੰ ਖੁਦ ਅਕਲ ਕਰਨੀ ਚਾਹੀਦੀ ਆ। ਇੱਕ ਘੰਟਾ ਮੈਂ ਲਗਾਤਾਰ ਵੇਖਿਆ, ਕੱਲ ਦੀ ਗੱਲ ਆ।
ਹਾਂ।
ਉਹ ਭਾਈ ਸਾਹਿਬ ਉਹ ਗੱਡੀ ਵਿਖਾਈ ਗਏ ਇੱਕ, ਜਿਹੜੀ ਚਾਰ ਟਾਇਰਾਂ ਵਾਲੀ ਨਹੀਂ ਆਈ ਵੱਡੀ ਜੀ,
ਹਾਂਜੀ।
ਜਿਹੜੀ ਫਲੱਡ ਜਿਹੜੀ ਪਾਣੀ ਦੇ ਅੰਦਰ ਚੱਲਦੀ ਆ ਜਾਂ ਕੁਛ ਆ, ਉਹ ਗੱਡੀ ਤੇ ਹੀ ਉਹਨਾਂ ਨੇ ਇੱਕ ਘੰਟੇ ਦਾ ਐਪੀਸੋਡ ਕਰਤਾ। ਉਹਨਾਂ ਨੇ ਫਲੱਡ 'ਚ ਲੋਕੀ ਜਿਹੜੇ ਫਸੇ ਆ ਉਹਨਾਂ ਬਾਰੇ ਕੁਛ ਨਹੀਂ, ਕੋਈ ਨੌਲੇਜ ਨਹੀਂ, ਬਸ ਗੱਡੀ।
ਅੱਛਾ ਜੀ।
ਗੱਡੀ ਆਹ ਕਰਦੀ ਆ, ਗੱਡੀ ਏਦਾਂ ਕਰਦੀ ਆ, ਗੱਡੀ ਓਦਾਂ ਕਰਦੀ ਆ, ਗੱਡੀ ਇੱਥੋਂ ਆਈ ਆ ਗੱਡੀ। ਓਏ ਇਹ ਚੀਜ਼ਾਂ ਤੋਂ ਲੋਕਾਂ ਨੇ ਕੀ ਲੈਣਾ ਵਾ? ਉਹ ਤੇ ਇਹ ਜਾਣਨਾ ਚਾਹੁੰਦੇ ਆ ਕਿ ਤੁਸੀਂ ਜਾ ਕੇ ਕੋਈ ਬੰਦਾ ਰੈਸਕਿਊ ਕੀਤਾ ਕਿ ਇੱਥੇ ਗੱਡੀ ਦੇ ਨਾਲ ਹੀ ਫੋਟੋਆਂ ਖਿਚਾਈ ਜਾਣ ਡੇ ਜੇ।
ਨਹੀਂ ਨਹੀਂ, ਉਹ ਤੇ ਤੁਸੀਂ ਸਮਝਦੇ ਜੇ ਸਮੇਂ ਦੇ ਵਿੱਚ ਨਾ ਕਈ ਉਹ ਹੋਰ ਹੀ ਚੈਨਲ ਜਿਹਾ ਫੜ ਜਾਂਦੇ ਨੇ। ਹੂੰ।
ਹਾਂ, ਤੇ ਉਹ ਸਮਾਂ ਇਦਾਂ ਦਾ ਹੈ ਕਿ ਤੁਹਾਨੂੰ ਜਾ ਕੇ ਉੱਥੇ ਲੋਕਾਂ ਦੀ ਉਹ ਗੱਡੀਆਂ ਉੱਥੇ ਖਲੋਤੀਆਂ, ਉਹ ਵੀ ਨਾਲ ਖਲੋਤੇ ਜਿਹੜੇ ਮੀਡੀਆ ਇੰਟਰਵਿਊ ਦੇਣ ਡਿਆ ਵਾ, ਫਲੱਡ ਕਿਹੜਾ ਮੁੱਕ ਗਿਆ, ਪਾਣੀ ਲੈ ਗਿਆ ਪਿੰਡਾਂ ਚੋਂ, ਜਾ ਕੇ ਉੱਥੇ ਮਦਦ ਕਰੋ। ਇੱਕ ਘੰਟਾ ਬੰਦਾ ਕੈਮਰਾ ਲੈ ਕੇ ਤੇ ਗੱਡੀ ਦੇ ਦੁਆਲੇ ਦੁਆਲੇ ਫਿਰਦਾ ਰਿਹਾ।
ਹਾਂ, ਨਹੀਂ ਨਹੀਂ, ਉਹੀ ਨਾ ਕਿ ਉਹ ਤੇ ਪਬਲਿਕ ਸਟੰਟ ਕਰਦੇ ਫਿਰਦੇ ਨੇ ਰਾਜਨੀਤੀ ਵਾਲੇ ਉੱਥੇ ਤੇ, ਹਨਾ।
ਹਾਂ, ਤੇ ਇਹ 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 ਆ, ਇਹ ਸਰਕਾਰਾਂ ਕਰ ਰਹੀਆਂ ਨੇ।
ਹੂੰ।
ਗੱਡੀ ਲਿਆ ਕੇ ਵਿਖਾਤੀ ਵੀ ਆਈ ਬੜੀ ਤਗੜੀ ਗੱਡੀ ਲੈ ਕੇ ਆਏ ਆ, ਤੇ ਪਾਣੀ ਚ ਉਦਾਂ ਹੀ ਮੈਨੂੰ ਲੱਗਦਾ ਭਜਾਈ ਫਿਰਨ ਡੇ ਉਹਨੂੰ।
ਹਾਂਜੀ। ਹਾਂ।
ਉਦਾਂ ਕੰਮ ਚਲੋ ਠੀਕ ਹੈ, ਰੈਸਕਿਊ ਵੀ ਹੋ ਰਹੇ ਨੇ ਬੰਦੇ, ਇਹ ਨਹੀਂ ਕਹਿ ਰਹੇ ਰੈਸਕਿਊ ਹੋ ਰਹੇ ਆ, ਪਰ ਮੀਡੀਆ ਵਾਲਿਆਂ ਨੂੰ ਵੀ ਥੋੜਾ ਜਿਹਾ ਮੂੰਹ ਤੇ ਹੱਥ ਫੇਰਨਾ ਚਾਹੀਦਾ ਕਿ ਤੁਸੀਂ ਰਿਪੋਰਟਿੰਗ ਇਸ ਟਾਈਮ ਚੰਗੀ ਤਰ੍ਹਾਂ ਕਰ ਲਓ, ਇਹ ਨਾ ਹੋਵੇ ਕਿ ਕੱਲ ਨੂੰ ਲੋਕੀ ਫਿਰ ਤੁਹਾਡੇ ਦੁਆਲੇ ਹੋ ਜਾਣ, ਜਿੱਦਾਂ ਆਪਰੇਸ਼ਨ ਸਿੰਦੂਰ ਤੋਂ ਬਾਅਦ ਦੂਜੇ ਵਾਲੇ ਹੋ ਗਏ ਸੀ।
ਹੂੰ। ਹਾਂਜੀ। ਹੂੰ। ਹਾਂਜੀ, ਚਲੋ ਠੀਕ ਆ ਗਗਨ ਜੀ, ਫਿਰ ਉਹੀ ਅਰਦਾਸ ਕਰਦੇ ਹਾਂ ਕਿ ਚਲੋ ਛੇਤੀ ਤੋਂ ਛੇਤੀ ਇਸ ਮੁਸੀਬਤ ਤੋਂ ਖਹਿੜਾ ਛੁੱਟੇ ਤੇ ਫਿਰ ਉਹ ਆਪਣੇ ਵਿਚਾਰੇ ਫਸਲਾਂ ਵੱਲ ਫਿਰ ਤੋਂ ਹੋਣ।
ਹਾਂ ਜੀ
ਹੂੰ।
ਜੀ ਜ਼ਰੂਰ। ਤੇ ਮੈਂ ਦਰਸ਼ਕਾਂ ਨੂੰ ਅਪੀਲ ਕਰਨਾ ਚਾਹੂੰਗਾ ਕਿ ਅਸੀਂ ਇਹ ਚੈਨਲ ਨਵਾਂ ਬਣਾਇਆ ਵਾ ਤੇ ਅਸੀਂ ਇੱਥੇ ਇਦਾਂ ਦੀ ਕੋਈ ਗੱਲ ਨਹੀਂ ਕਰਦੇ ਜਿੱਥੇ ਸਾਡੇ ਕੋਲ ਕੋਈ ਤੱਥ ਨਾ ਹੋਣ, ਜਿੱਥੇ ਸਾਡੇ ਕੋਲ ਕੋਈ ਸੋਰਸ ਨਾ ਹੋਵੇ ਜਾਂ ਕੁਛ ਆ। ਤੇ ਅਪੀਲ ਕਰਾਂਗੇ ਕਿ ਚਾ- ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਇਦਾਂ ਦੀ ਵੀਡੀਓ ਆ ਕਿ ਜਿਹਦੇ ਲਈ ਅਸੀਂ ਵੀ ਰਿਸਰਚ ਕਰਦੇ ਆ, ਅਸੀਂ ਵੀ ਬਹਿ ਕੇ ਮੱਥਾ ਮਾਰਦੇ ਆ, ਫਿਰ ਤੁਹਾਡੇ ਕੋਲ ਆਉਂਦੇ ਆ ਤੇ ਫਿਰ ਤੁਹਾਡੇ ਨਾਲ ਉਹ ਗੱਲਾਂ ਸਾਂਝੀਆਂ ਕਰਦੇ ਆ। ਤੇ ਛੋਟਾ ਜਿਹਾ ਫਰਜ਼ ਬਣ ਕੇ ਸਾਡੇ ਵੀਰੋ, ਭੈਣੋ, ਭਰਾਵੋ, ਇਹ ਵੀਡੀਓ ਨੂੰ ਗਾਂਹ ਲੋਕਾਂ ਤੱਕ ਪਹੁੰਚਦਾ ਜ਼ਰੂਰ ਕਰਿਓ ਕਿ ਬਾਕੀ ਲੋਕਾਂ ਨੂੰ ਵੀ ਪਤਾ ਲੱਗੇ ਤੇ ਸਾਨੂੰ ਵੀ ਹੌਸਲਾ ਮਿਲੇ ਕਿ ਅਸੀਂ ਇਦਾਂ ਦਾ ਕੰਮ ਕਰਦੇ ਰਹੀਏ। ਤਦ ਤੱਕ ਲਈ ਆਪ ਜੀ ਦਾ ਧੰਨਵਾਦ ਮੇਰੇ ਤੇ ਜਸ਼ਨ ਵੱਲੋਂ।
ਹਾਂਜੀ, ਠੀਕ ਆ ਫਿਰ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।